ਕੋਈ ਨਾ ਤੇਰੀ ਕਰਾਉਣਾ ਰਜਿਸਟਰੀ ਮਾ ਜਾ।
ਉਹ ਤੂੰ ਮੈਨੂੰ ਦੱਸ ਓਏ, ਤੂੰ ਕੀ ਬਕਵਾਸ ਮਾਰੀ ਜਾਂਦਾ?
ਸਾਈਡ ਤੇ ਹੋ ਮਾੜਾ ਜਾ।
ਉਹ ਤੂੰ ਇੱਥੇ ਹੀ ਭੌਂਕ ਲੈ, ਸਾਈਡ ਤੇ ਹੁਣ ਨੂੰ।
ਇੰਨਾ ਤੇ ਥੋੜੀ ਜਲੂਸ ਕੱਢਣਾ, ਤੂੰ ਤਾਂ ਕੱਢਤਾ ਜਿਹੋ ਜਿਹਾ ਕੱਢਣਾ ਸੀਗਾ। ਉਰੇ ਆ, ਉੱਥੇ ਆ ਜਾ, ਉਰੇ ਆ।
ਓਏ ਬਸ ਖੜ ਜਾ ਹੁਣ, ਉਹ ਵਗ ਗਿਆ ਅੰਦਰ। ਉਹ ਤੈਨੂੰ ਸ਼ਰਮ ਨਹੀਂ ਉਹਦੇ ਆਪਦੇ ਪਿਓ ਨੂੰ ਐ ਘੜੀਸਦਾ ਤੂੰ ਓਏ?
ਨਾ ਮੇਰੀ ਗੱਲ ਸੁਣ, ਲੱਖ ਰੁਪਈਆ ਕਿਹੜੇ ਕੰਮ ਨੂੰ ਫੜਿਆ ਸੀਗਾ?
ਹੈਂ? ਓਏ ਲੱਖ ਰੁਪਇਆ ਕਿਹੜੇ ਕੰਮ ਨੂੰ ਫੜਿਆ ਸੀ? ਉਹ ਸੋਡੇ ਵਾਸਤੇ ਫੜਿਆ ਸੀ, ਹੋਰ ਕਿਵੇਂ ਆਪਦੇ ਸਿਰ 'ਚ ਪਾਉਣ ਨੂੰ ਫੜਿਆ ਸੀ ਉਹ?
ਆਹੋ, ਮੇਰੇ ਵਾਸਤੇ ਤਾਂ ਤੂੰ ਫੋਰਚੂਨਰ ਖਰੀਦਣੀ ਸੀ ਨਾ ਲੱਖ ਰੁਪਈਏ ਨਾਲ।
ਓਏ ਤੇਰੇ ਕਿਹੜੇ ਤੇਰੇ ਫੋਰਚੂਨਰ ਓਏ? ਉਹ ਸੋਨੂੰ ਕੁਛ ਬਣਾ ਕੇ ਦਿੰਦਾ, ਮੈਂ ਆਪਦਾ ਬਣਾਈ ਜਾਂਦਾ।
ਹਾਂ, ਮੈਨੂੰ ਕਾਹਦਾ ਬਣਾ ਕੇ ਇੰਨਾ ਵੱਡੇ ਨੂੰ ਢੋਈ ਜਾਂਦਾ, ਦੱਸਤੀ ਮੈਨੂੰ ਸਾਰੀ ਗੱਲਬਾਤ।
ਹੈਂ? ਓਏ ਮੈਨੂੰ ਤਾਂ ਲੱਗਦਾ ਨਾ ਉਹ ਤੇਰੀ ਚਾਚੀ ਆ ਨਾ, ਉਹ ਕੁੱਤੀ ਤੀਵੀਂ, ਉਹਨੇ ਤੈਨੂੰ ਪੜ੍ਹਾ ਕੇ ਤੋਰਿਆ।
ਉਹਨੇ ਕਾਹਨੂੰ ਪੜ੍ਹਾ ਕੇ ਤੋਰਿਆ, ਮੈਨੂੰ ਸਭ ਪਤਾ ਹੈਗਾ, ਪੜ੍ਹਿਆ ਪੜ੍ਹਿਆ ਤੂੰ ਵੀ ਬਹੁਤ ਆਂਗਾ।
ਨਾ ਬਾਪ ਤੇਰਾ ਮੈਂ ਆ ਕਿ ਤੂੰ ਮੇਰਾ ਬਾਪ ਹੈ?
ਬਾਪ ਤਾਂ ਤੂੰ ਹੀ ਆ, ਪਰ ਬਾਪ ਵਾਲੇ ਲੱਛਣ ਹੈ ਨਹੀਂ ਤੇਰੇ।
ਉਹ ਮੈਂ ਕੀ ਕਰਤਾ ਕੰਜਰੋ? ਮੈਂ ਸੋਡੇ ਵਾਸਤੇ ਕਰਦਾ, ਹੌਲੀ ਬੋਲਣ ਵਾਲੇ।
ਨਾ ਮੇਰੇ ਵਾਸਤੇ ਕੀ ਕਰਦਾ ਤੂੰ?
ਹਾਂ
ਸਾਰਾ ਕੁਝ ਤਾਂ ਉਹਨੂੰ ਦੇਈ ਜਾਂਦਾ ਵੱਡੇ ਨੂੰ।
ਹਾਂ।
ਹੈਲੋ ਮੀਤ,
ਹਾਂ।
ਖੜੀ ਹੋ ਕੇ ਬਹਿ ਜਾ 10 ਮਿੰਟ, ਜਮਾ ਸੁਰਤ ਨਹੀਂ ਹੈਗੀ।
ਕੀ ਹੋ ਗਿਆ? 2 ਮਿੰਟ ਪੈਣ ਤਾਂ ਦੇ ਦੋ।
2 ਮਿੰਟ ਕਿਤੇ, 2 ਘੰਟੇ ਤਾਂ ਹੋ ਗਏ ਪਈ ਨੂੰ।
ਕਿਹੋ ਜਿਹੀ ਦਵਾਈ ਲਿਆ ਕੇ ਦਿੱਤੀ ਐ, ਚੱਕਰ ਹੀ ਆਈ ਜਾਂਦੇ ਨੇਗੇ, ਨੀਂਦ ਹੀ ਆਈ ਜਾਂਦੀ ਹੈਗੀ।
ਜੇ ਹੁਣ ਪਈ ਰਹੇਂਗੀ ਤਾਂ ਹੀ ਚੱਕਰ ਆਉਂਦੇ ਨੇ, ਜੇ ਕੋਈ ਕੰਮ ਕਰ।
ਤਾਂ ਹੀ ਮੈਂ ਦਵਾਈ ਨਹੀਂ ਲੈਂਦੀ ਹੁੰਦੀ ਫਿਰ।
ਫਿਰ ਦਵਾਈ ਘੱਟ ਲੈ ਲਿਆ ਕਰ, ਜ਼ਰੂਰੀ ਤਾਂ ਨਹੀਂ ਆਪਾਂ ਸਾਰੀਆਂ ਗੋਲੀਆਂ ਇਕੱਠੀਆਂ ਲੈਣੀਆਂ ਨੇ।
ਮੈਂ ਤੈਨੂੰ ਦੱਸਤੀ ਗੱਲ, ਕੰਮ ਭੈੜਾ ਹੋਊਗਾ ਹੁਣ।
ਨਾ ਕੰਮ ਭੈੜਾ ਮੈਂ ਵੀ ਕਰ ਸਕਦਾ। ਮੈਂ ਨਾ ਤੇਰਾ ਬਾਪ ਆ, ਤੇਰੇ ਤਿੰਨ ਮਾਰੂੰਗਾ ਜਬਾੜੇ ਤੇ ਬੂਥੇ ਤੇ।
ਤਿੰਨ ਕਿਵੇਂ ਮਾਰੇਗਾ ਤੂੰ ਮੇਰੇ?
ਹੈਂ?
ਕੰਮ ਤੂੰ ਕਰਦਾ ਫਿਰ ਇਹ ਮਾਰੇਗਾ ਮੇਰੇ। ਤਾਂ ਉਹ ਲੱਖ ਰੁਪਈਆ ਜਿਹੜਾ ਫੜਿਆ ਸੀਗਾ ਉਹ ਤੋਂ ਤੂੰ ਰਾਹ 'ਚ ਉੱਥੇ ਕਿਸੇ ਨੂੰ ਲਟਾਤਾ, ਤੂੰ ਮੈਨੂੰ ਹੀ ਫੋਨ ਕਰ ਲਾ ਵੀ ਆ ਜਾ ਭਾਈ।
ਉਹ ਮੈਂ ਨਾ ਨਾ ਮੈਂ ਲੁੱਟਣ ਵਾਲੇ ਨੂੰ ਚਿੱਠੀ ਪਾਈ ਸੀ ਵੀ ਮੈਥੋਂ ਲੁੱਟ ਲੈ ਭਾਈ ਆ ਜਾ।
ਤੈਨੂੰ ਐ ਨੀ ਦਿੰਦਾ ਇੱਥੇ ਤਾਂ ਕੋਈ 10 ਰੁਪਈਏ ਨਹੀਂ ਛੱਡਦਾ ਹੈਗਾ, ਤੂੰ ਲੱਖ ਰੁਪਈਆ ਲੈ ਕੇ ਆਈ ਚੱਕ ਕੇ ਮੂੰਹ ਤੁਰ ਪਿਆ।
ਓਏ ਕੰਜਰੋ, ਮੈਂ ਜੋ ਕੁਛ ਵੀ ਕਰਦਾ ਤੁਹਾਡੇ ਵਾਸਤੇ ਕਰਦਾ। ਆ ਜਦੋਂ ਤੈਨੂੰ ਘਰ ਸਮਾਰ ਕੇ ਦਿੱਤਾ ਸੀ, ਨਵਾਂ ਪੋਰਸ਼ਨ ਪਾ ਕੇ ਦਿੱਤਾ ਸੀ, ਉਹ ਕਿੱਥੋਂ ਆਏ ਸੀ ਪੈਸੇ ਓਏ?
ਇੰਨੀਆਂ ਗੋਲੀਆਂ ਤੇਜ਼ ਨੇਗੀਆਂ।
ਫਿਰ ਘੱਟ ਲੈ ਲੈ ਦਵਾਈ, ਜ਼ਰੂਰੀ ਤਾਂ ਨਹੀਂ ਸਾਰੀਆਂ ਗੋਲੀਆਂ ਲੈਣੀਆਂ ਨੇ।
ਘੱਟ ਦਾ ਕੀ ਮਤਲਬ, ਹੁਣ ਗੋਲੀ ਅੱਧੀ ਕਰਕੇ ਲਿਆ ਕਰਾਂ? ਆਖਿਆ ਮੈਂ ਨਹੀਂ ਖਾਂਦੀ, ਧੱਕੇ ਨਾਲ ਖਵਾਈ ਜਾਣਾ ਬੰਦੇ ਨੂੰ। ਅੱਧਾ ਤਾਂ ਬਿਮਾਰ ਤੁਸੀਂ ਗੋਲੀਆਂ ਨੇ ਕਰਤਾ ਤੁਹਾਡੀਆਂ ਨੇ ਮੈਨੂੰ।
ਤੂੰ ਸਾਰੀਆਂ ਇਕੱਠੀਆਂ ਲੈ ਲੈਣੀ ਐ।
ਇਕੱਠੀਆਂ ਹੀ ਲੈਣੀਆਂ ਹੁਣ।
ਗੁਰਪ੍ਰੀਤ ਆ ਗਿਆ ਪੁੱਤ?
ਹਾਂ ਭੂਆ।
ਤੇ ਗੁਰਵਿੰਦਰ ਨੂੰ ਕਿੱਥੇ ਛੱਡਿਆ ਆ?
ਉਹ ਡੈਡੀ ਨਾਲ ਗੱਲ ਕਰੀ ਜਾਂਦਾ ਉਹਦੇ ਨਾਲ।
ਗੱਲ ਕਰੀ ਜਾਂਦਾ, ਕਹੇਗਾ ਮੇਰੀ ਭੂਆ ਵੀ ਸਿੱਧਰ ਗਈ ਆ। ਉਹ ਮੈਂ ਤਾਂ ਗਲਾਸ ਜਾ ਮਾਂਜਦੀ ਸੀਗੀ, ਮਾਂਜਦੀ ਮਾਂਜਦੀ ਮੈਂ ਕਿਹਾ ਚੱਲ ਮੈਂ ਪੁੱਛ ਲਾਂ।
ਤੇ ਉਹਦੇ ਵਾਸਤੇ ਰੋਟੀ ਬਣਾ ਲੈਂਦੇ ਮੈਂ ਕਿਹਾ।
ਤੇ ਮੈਂ ਰੋਟੀ ਬਣਾਈ ਜਾਂਦੀ ਸੀ ਪੁੱਤ, ਆ ਮੈਂ ਤੇਰਾ ਬੋਲਦੇ ਸੁਣ ਕੇ ਆ ਗਈ। ਮੈਂ ਕਿਹਾ ਕਿਵੇਂ ਬੋਲੀ ਜਾਂਦੇ, ਕੀ ਹੋ ਗਿਆ?
ਕੌਣ ਗੁਰਵਿੰਦਰ ਭੂਆ?
ਪੁੱਤ ਤੈਨੂੰ ਮੈਂ ਸੁੱਤੀ ਪਈ ਨੂੰ ਉਠਾਇਆ ਨਹੀਂ, ਮੈਂ ਕਿਹਾ ਕਾਹਨੂੰ ਉਠਾਈ, ਚੱਲ ਦਵਾਈ ਲੈ ਕੇ ਪਈ ਆ। ਤੇ ਉਹ ਮੇਰਾ ਪੁੱਤ ਆ ਰਿਹਾਗਾ। ਕੁੜੇ ਤੂੰ ਠੀਕ ਨਹੀਂ ਹੋਈ ਹਜੇ ਦਵਾਈ ਨਾਲ? ਆ ਉਲਟੀਆਂ ਜਿਹੀਆਂ ਫੇਰ ਕਰੀ ਜਾਂਦੀ ਆ ਤੂੰ।
ਮੈਂ ਤੈਨੂੰ ਐਂ ਕਹਿਣਾਗਾ, ਦਵਾਈ ਆਪਾਂ ਦੁਬਾਰੇ ਦਿਖਾ ਆਉਣੇ ਆ ਡਾਕਟਰ ਨੂੰ।
ਤੂੰ ਦਵਾਈ ਤਾਂ ਇੰਨੀ ਵਧੀਆ ਦਿੱਤੀ ਸੀ ਪਹਿਲਾਂ ਵਾਲੀ।
ਬਾਹਲੇ ਚੱਕਰ ਆਉਂਦੇ ਨੇ, ਘੇਰੀ ਚੜੀ ਜਾਂਦੀ, ਘੇਰੀ ਚੜੀ ਜਾਂਦੀ ਐ।
ਇੱਕ ਤਾਂ ਗੋਲੀਆਂ ਵੀ ਨਾ ਇਕੱਠੀਆਂ ਲੈ ਲੈਂਦੇ, ਜਿਵੇਂ ਕਿਹਾ ਹੈਗਾ ਵੀ ਅੱਧੀਆਂ ਪਹਿਲਾਂ ਲੈਣੀਆਂ, ਅੱਧੀਆਂ ਬਾਅਦ ਚ ਲੈਣੀਆਂ ਨੇ।
ਇਕੱਠੀਆਂ ਮੇਰਾ ਦਿਮਾਗ ਹਿੱਲਿਆਗਾ, ਮੈਨੂੰ ਪਤਾ ਨਹੀਂ ਲੱਗਦਾਗਾ।
ਚੱਕਰ ਤਾਂ ਆਉਣੇ ਵਾਲਾ ਗੱਲ ਸੁਣ ਲਾ ਤੂੰ। ਮੈਂ ਆਖਿਆ, ਮੈਂ ਕਿਹਾ ਨਾ ਦੇਖੀ ਗੋਲੀਆਂ ਕੁੜੇ ਰੋਟੀ ਖਾ ਕੇ ਲੈ ਲਈ ਤੇ ਚਾਹ ਨਾਲ ਲੈ ਲਈਆਂ ਚੱਕ ਕੇ ਲੈ।
ਐਂ ਤਾਂ ਫਿਰ ਮਰਦੀ ਆ।
ਹਾਏ,
ਉਹੀ ਤਾਂ ਗੱਲ ਹੈਗੀ, ਫਿਰ ਅਗਲਾ ਸਿਆਣੀ ਮੈਣੀ ਨੂੰ ਮੈਨੂੰ ਕਹੂਗਾ ਵੀ ਤੈਨੂੰ ਨਹੀਂ ਸੀ ਪਤਾਗਾ।
ਹੁਣ ਤਾਂ ਬਾਹਲੀ ਘੇਰ ਚੜੀ ਜਾਂਦੀ ਆ।
ਮੇਰੀ ਗੱਲ ਸੁਣ ਲਾ, ਆਪਾਂ ਡਾਕਟਰ ਦੇ ਦੁਬਾਰੇ ਦਿਖਾ ਆਉਣੇ ਆ।
ਚੱਲ ਚੰਗਾ ਗੁਰਪ੍ਰੀਤ, ਮੈਂ ਰੋਟੀ ਬਣਾਉਣੀ ਆ ਪੁੱਤ।
ਮੈਂ ਨਹੀਂ ਜਾਂਦੀ ਡਾਕਟਰ ਦੇ, ਇੰਨੀਆਂ ਗੋਲੀਆਂ ਥੱਬਾ ਫੇਰ ਫੜਾ ਦੇਣਗੇ ਉਹ, ਮੈਥੋਂ ਨਹੀਂ ਖਾਧੀਆਂ ਜਾਂਦੀਆਂ, ਮੈਂ ਨਹੀਂ ਖਾ ਸਕਦੀ।
ਉਹ ਕਈ ਵਾਰੀ ਗਲਤ ਗੁਲਤ ਦਿੱਤੀ ਗਈ ਹੁੰਦੀ ਹੈ ਦਵਾਈ।
ਡਾਕਟਰ ਪਾਗਲ ਨੇਗੇ, ਐਂ ਕਿਵੇਂ ਗਲਤ ਦਿੱਤੀ ਜਾਂਦੀ ਹੈਗੀ।
ਜੇ ਡਾਕਟਰ ਨਹੀਂ ਪਾਗਲ, ਫਿਰ ਆਪਾਂ ਪਾਗਲ ਹੋਵਾਂਗੇ ਜਿਹੜੇ ਲੈਂਦੇ ਆ।
ਤੂੰ ਮੇਰੀ ਗੱਲ ਸੁਣ ਹੁਣ, ਠੀਕ ਆ? ਆਪਦਾ ਚੱਕ ਉੱਥੋਂ ਕੱਪੜਾ ਲੀੜਾ ਜਾਂ ਚੱਲ ਚੱਲੀਏ।
ਮੈਂ ਤੈਨੂੰ ਹੁਣ ਦੱਸ ਦੂੰ ਕੱਪੜਾ ਜਿਹੜਾ ਚੱਕਣ ਦਾ ਕੰਮ।
ਫਿਰ ਤੂੰ ਜਲੂਸ ਕਢਾਏ ਬਿਨਾਂ ਹਟਦਾ ਨਹੀਂ ਹੁਣ ਇਹਨਾਂ ਮੂਹਰੇ, ਮੈਨੂੰ ਐਂ ਦੱਸ।
ਤੂੰ ਬਾਲਾ ਮੇਰੇ ਐ ਨਾ ਛਾਤੀ ਟੱਚ ਜੇ ਨਾ ਕਰ ਤੂੰ, ਐ ਆਪਦੀ ਉਂਗਲ ਜੀ ਨਾ ਥੱਲੇ ਰੱਖ ਕੇ ਕਿਤੇ ਤੋੜਦਾ ਮੈਂ ਤੇਰੀ ਉਂਗਲ।
ਮੰਨਦਾ ਨਹੀਂ ਹਨਾ ਐ, ਫਿਰ ਤੂੰ ਜਲੂਸ ਕਢਾਏਂਗਾ ਹੁਣ।
ਕਿਉਂ ਜਲੂਸ ਕਢਾਊਂਗਾ? ਤੂੰ ਅੰਦਰ ਜਾ ਕੇ ਨਾ ਚੁੱਪ ਕਰਕੇ ਸਿਆਣੇ ਜਵਾਕਾਂ ਵਾਂਗੂ ਚਾਹ ਪਾਣੀ ਪੀ ਲੈ, ਰੋਟੀ ਖਾ ਲੈ ਤੇ ਪੁੱਠਾ ਭੱਜ ਕਿਤੇ ਐ ਨਾ।
ਪਹਿਲਾਂ ਮੈਨੂੰ ਐਂ ਦੱਸ, ਛੱਡ ਰੋਟੀ ਨੂੰ ਤਾਂ ਤੂੰ, ਜਿਹੜੇ ਲੋਕ ਮੈਥੋਂ ਪੈਸੇ ਮੰਗਣ ਆਉਂਦੇ ਨੇ, ਤੂੰ ਕੀਤਾ ਕੀ ਉਹਨਾਂ ਪੈਸਿਆਂ ਦਾ?
ਆ ਜਿਹੜਾ ਸੰਦ ਸੰਦੇੜਾ ਖਰੀਦਿਆ ਉਹ ਕਿੱਥੋਂ ਆਇਆ ਹੈ?
ਸੰਦ ਸੰਦੇੜੇ ਵਾਸਤੇ ਪੈਸੇ ਤਾਂ ਤੂੰ ਵਰਤੇ ਨਹੀਂ, ਇਹ ਕੀ ਕੰਮ ਕੀਤਾ ਹੈਗਾ?
ਹਾਂ,
ਕਿਹਨੂੰ ਪੈਸੇ ਦਿੱਤੇ ਨੇ? ਕੀ ਕਰਿਆ ਤੂੰ? ਸਮਝ ਜੋ ਮੇਰੇ ਤਾਂ ਬਾਹਰ ਆ ਯਾਰ।
ਤੂੰ ਮੈਨੂੰ ਐ ਦੱਸ, ਜਿਹੜੇ ਤੇਰੇ ਪੜ੍ਹਾਈ ਤੇ ਪੈਸੇ ਲੱਗੇ ਉਹ ਕਿੱਥੋਂ ਆਏ?
ਪੜ੍ਹਾਈ ਵਾਲੇ ਸਾਡੇ ਯਾਰ, ਤੂੰ ਪਿੰਡ ਦਾ ਨਾ ਛੜੇ ਤੋਂ ਸੜਿਆ ਬੰਦਾ ਆ ਕੇ ਕਹਿੰਦਾ ਬਾਈ 2000 ਰੁਪਏ ਲੈਣਾ, ਕੋਈ ਕਹਿੰਦਾ ਬਾਈ 3 ਲੈਣਾ, ਉਹਨਾਂ ਤੋਂ ਵੀ ਪੈਸੇ ਲਈ ਬੈਠਾ ਸੱਜਰਿਆ। ਕੀਤੇ ਕੀ ਨੇ? ਨਾ ਤਾਂ ਤੂੰ ਕੋਈ ਨਸ਼ਾ ਕਰਦਾ, ਚਿੱਟੇ ਵਾਲੇ ਦਾ ਹੁੰਦੇ ਨੇ, ਮੰਨ ਲਿਆ ਕਿਸੇ ਤੋਂ 500 ਲੈ ਲਿਆ, ਕਿਸੇ ਤੋਂ ਮੇਰੇ ਵਰਗੇ ਤੋਂ 50 ਰੁਪਏ ਲੈ ਲਏ, ਉਹ ਤਾਂ ਮੰਨ ਲਈ ਗੱਲ। ਨਾ ਤੂੰ ਦਾਰੂ ਦੂਰੂ ਵਾਲਾ ਲੱਗਦਾਗਾ।
ਦਾਰੂ ਦੂਰੂ ਤਾਂ ਮੈਂ ਪੀਂਦਾ ਹੀ ਨਹੀਂ। ਜੇ ਮੈਂ ਦਾਰੂ ਪੀਂਦਾ ਹੁੰਦਾ ਨਾ ਤੇ ਸੋਡੇ ਕੁੱਟਦਾ ਹੁੰਦਾ ਜਬਾੜੇ, ਫਿਰ ਤੁਸੀਂ ਜਵਾਕ ਚੰਗੇ ਸੀ, ਫਿਰ ਤੁਹਾਡਾ ਬਾਪੂ ਚੰਗਾ ਸੀ। ਜੇ ਮੈਂ ਨਸ਼ੇ ਕਰਦਾ ਹੁੰਦਾ, ਭੁੱਕੀ ਖਾਂਦਾ ਹੁੰਦਾ, ਦਾਰੂ ਪੀਂਦਾ ਹੁੰਦਾ, ਰੋਜ਼ ਤੁਹਾਡੇ ਮੈਂ ਚਾਂਡੇ ਲਾਉਂਦਾ ਜਾੜਾਂ ਤੇ, ਫਿਰ ਤੁਹਾਨੂੰ ਪਤਾ ਲੱਗਦਾ।
ਆਹੋ ਕੋਈ ਗੱਲ ਨਹੀਂ, ਦਾਰੂ ਵੀ ਪੀ ਕੇ ਦੇਖ ਲਈ ਇੱਕ ਦਿਨ, ਫਿਰ ਲੱਗ ਜੂ ਪਤਾ ਤੈਨੂੰ।
ਹਾਂ, ਹੁਣ ਨਾ ਭਲੀ ਮਾਨਸੀ ਨਾਲ ਅੰਦਰ ਤੁਰ ਪੈ, ਜਾ ਕੇ ਚਾਹ ਪਾਣੀ ਪੀ ਲੈ, ਨਹੀਂ ਫਿਰ ਮੈਥੋਂ ਬੁਰਾ ਕੋਈ ਨਹੀਂ। ਜਾ ਵਗ ਜਾ ਅੰਦਰ।
ਮੈਨੂੰ ਐਂ ਦੱਸ ਪਹਿਲਾਂ, ਤੂੰ ਲੱਖ ਰੁਪਇਆ ਹੁਣ ਮੋੜੇਗਾ ਕਿੱਥੋਂ ਇਹਨਾਂ ਦਾ?
ਕੋਈ ਨਾ, ਮੋੜ ਦੂੰਗਾ ਮੈਂ ਆਪੇ, ਤੇਰੇ ਕੋਲੋਂ ਨਹੀਂ ਮੰਗਦਾ ਮੈਂ।
ਕਿਉਂ, ਕਿੱਥੋਂ ਮੋੜ ਦੇਂਗਾ?
ਹਾਂ, ਨਹੀਂ, ਪਹਿਲਾਂ ਕਦੇ ਤੂੰ ਮੈਨੂੰ ਪੈਸਾ ਦਿੱਤਾ ਹੈ?
ਕਿੱਥੋਂ ਮੋੜੇਗਾ? ਐਡੀ ਕਿੱਡੀ ਕੁ ਕਮਾਈ ਆ ਆਪਣੇ ਕੋਲ?
ਪੰਜੀ ਫੜਾਈ ਹੈ ਕਦੇ?
ਪੰਜੀ ਦਾ ਦੇਖ ਲੈ ਤੂੰ ਕਿਹੋ ਜਿਹੇ ਹਾਲ ਕਰਦਾ, ਫੜਾਉਣ ਵਾਲੇ ਤੇਰੇ ਲੱਛਣ ਨਹੀਂ ਹੈਗੇ, ਫੜਾ ਵੀ ਦੇਵੇ ਬੰਦਾ।
ਹਾਂ, ਓਏ ਤੂੰ ਜਾ ਯਾਰ ਅੰਦਰ ਜਾ ਕੇ ਰੋਟੀ ਪਾਣੀ ਖਾਣਾ ਖਾ ਲੈ, ਨਹੀਂ ਇੱਥੋਂ ਭੱਜ ਓਏ।
ਕੋਈ ਗੱਲ ਨਹੀਂ, ਹੁਣ ਮੈਂ ਜਾਊਂਗਾ ਚੰਗੀ ਤਰ੍ਹਾਂ ਹੀ ਜਾਊਂ ਫਿਰ ਇੱਥੋਂ ਹੁਣ।
ਹਾਂ
ਤੂੰ ਦੇਖੀ ਚੱਲ ਬਣਦਾ ਕੀ ਹੈਗਾ।
ਚੱਲ ਹੁਣ ਤੈਨੂੰ ਮੈਂ ਕਹਿਣਾ, ਤੂੰ ਚੰਗੀ ਤਰ੍ਹਾਂ ਤੇਰਾ ਭਲਾਈ ਇਸੇ ਚਾਹੀਦਾ, ਵਗ ਜਾ ਅੰਦਰ ਰੋਟੀ ਪਾਣੀ ਖਾ ਲੈ, ਹੋਰ ਨਾ ਕਿਤੇ ਛਿੱਤਰ ਖਾ ਲਈ ਮੈਥੋਂ।
ਕੋਈ ਨਹੀਂ, ਤੂੰ ਦੇਖੀ ਚੱਲ ਬਣਦਾ ਕੀ ਆ ਹੁਣ।
ਕਿੱਥੋਂ ਚੰਬਲ ਕੇ ਆਇਆਗਾ ਇਹ।
ਜਹੀ ਜੀ ਮਾਂ ਉਹ ਜਿਹਾ ਪੁੱਤ।
ਹਨਾ, ਮੰਨ ਲੈ ਗੱਲ ਮੇਰੀ, ਬਾਗ ਚੱਲਦੇ ਆ।
ਕੱਲ ਤਾਂ ਹਜੇ ਦਵਾਈ ਲੈ ਕੇ ਆਇਆਂਗੀ। ਮੈਂ ਕਹਿੰਦੀ ਸੀਗੀ, ਮੈਂ ਅੱਕੀ ਨੂੰ ਫੋਨ ਕੀਤਾ ਸੀਗਾ, ਉਹਨੂੰ ਕੱਲ ਨੂੰ ਅੱਡੇ ਤੋਂ ਚੜਾ ਲਿਆਈ ਚੰਗਾ।
ਹੁਣ ਤਾਂ ਮੈਂ ਲਿਆਉਂਗਾ, ਕੋਈ ਨਹੀਂ।
ਮੈਨੂੰ ਤਾਂ ਬਾਹਲੀ ਘੇਰ ਚੜੀ ਜਾਂਦੀ ਹੈ।
ਬਾਕੀ ਯਾਰ ਮਾੜੀ ਮੋਟੀ ਸੁਰਤ ਰੱਖ ਲਿਆ ਕਰ, ਬਾਹਰ ਤਾਂ ਕੀ ਕੁਛ ਜਲੂਸ ਨਿਕਲੀ ਜਾਂਦਾ।
ਕਿਉਂ, ਕੀ ਹੋ ਗਿਆ?
ਹੋਰ ਭੂਆ ਤੇ ਫੁੱਫੜ ਨਾਲ ਗੁਰਵਿੰਦਰ ਲੜੀ ਜਾਂਦਾ।
ਕਿਉਂ, ਕਾਹਤੋਂ?
ਲੜਨਾ ਹੀ ਅਗਲੇ ਨੂੰ, ਉਹਦੇ ਵੀ ਕੋਈ ਸਾਰੇ ਨਹੀਂ ਕਰਾ। ਉਹ ਹੁਣ ਕੀ ਕਿੱਧਰ ਕਿੱਧਰ ਹੋਵੇ, ਉਹ ਮੇਰੇ ਵਾਲਾ ਕੰਮ ਉਹਦਾ ਗਾ।
ਅੱਛਾ।
ਦੋਨੇ ਭਾਈ ਨੂੰ ਅੱਡੋ ਅੱਡ ਨੇ ਆਪਸ ਚ।
ਘਰੇ ਤਾਂ ਕੋਈ ਆਇਆ ਨਹੀਂ, ਮੈਨੂੰ ਕਿਉਂ ਨਹੀਂ ਪਤਾ ਲੱਗਿਆ?
ਉਹ ਬਾਹਰ ਬੈਠੇ ਸੀ, ਉੱਥੇ ਹੀ ਆ ਗਿਆ ਸੀ ਉਹ।
ਅੱਛਾ।
ਆਊਗਾ ਅੰਦਰ ਵੀ।
ਅੱਛਾ।
ਹੋਰ ਉਹ ਕਹਿੰਦਾ ਕਿ ਤੁਸੀਂ ਆ ਕੇ ਇੱਥੇ ਬਹਿ ਗਏ, ਕਹਿੰਦਾ ਕਿ ਆਪਦਾ ਘਰ ਬਾਰ ਦਾ ਨਹੀਂ ਦੇਖਦੇ ਹੈਗੇ। ਵਾਹਵਾ ਜਲੂਸ ਕੱਢਿਆ ਉਹਨਾਂ ਨੇ ਤਾਂ।
ਫਿਰ ਤੁਸੀਂ ਤੋਰ ਦੋ।
ਲੈ ਹੁਣ ਮੈਂ ਕਹਿੰਦਾ ਵੀ ਵਗ ਜਾਓ ਘਰੋਂ ਹੈਂ।
ਐ ਨਹੀਂ ਕਹਿੰਦੀ ਮੈਂ, ਜਦੋਂ ਉਹ ਮੁੰਡਾ ਲੈਣ ਹੀ ਆ ਗਿਆ ਹਨਾ, ਇਹਨਾਂ ਨੂੰ ਕਹਦੇ ਵੀ ਚੱਲ ਕੇ 10-10 ਦਿਨ ਲਾਇਆ, ਹੁਣ ਮੇਰੇ ਕੋਲ ਕੱਲ ਨੂੰ ਅੱਕੀ ਤਾਂ ਆਈ ਜਾਊਗੀ, ਚੱਲ ਸਾਂਭ ਸੰਭਾਲਦੀ ਹੈਗਾ, ਉਹ ਮੇਰੇ ਕੋਲ ਰਹਿ ਜਿਆ ਕਰੂ, ਚੱਲ ਇਹ 10 ਦਿਨ ਲਾਏ ਆਉਣਗੇ ਦੋਨੇ ਜੀ।
ਉਹ ਤਾਂ ਚੱਲ ਜੇ ਸਮਝਦਾਰ ਹੋਣਗੇ, ਮੇਰੀ ਗੱਲ ਸੁਣ ਲੈ, ਹੁਣ ਇੰਨੇ ਕੁੱਤ ਕਲੇਸ਼ ਹੋਇਆਗਾ, ਹੁਣ ਤਾਂ ਵੀ ਜਾ ਆਉਣਗੇ। ਪਰ ਹੁਣ ਮੈਂ ਥੋੜੀ ਕਿਸੇ ਨੂੰ ਕਹਿਣਾ, ਮੈਂ ਤਾਂ ਨਾ ਗੁਰਵਿੰਦਰ ਨੂੰ ਕਹਾਂ ਵੀ ਭਾਈ ਲੈ ਜਾ ਇਹਨਾਂ ਨੂੰ, ਨਾ ਮੈਂ ਭੇਜ ਕੇ ਰਾਜੀ ਹਾਂ।
ਉਹ ਫਿਰ ਉਹ ਜੇ ਆਇਆ ਤਾਂ ਲੈਣ ਹੀ ਆਇਆ ਹੋਊਗਾ।
ਕੀ ਪਤਾ ਹੁਣ ਭਈ ਇਹਨਾਂ ਦੇ ਹੁਣ ਘਰ ਦੀ ਕਬੀਲਦਾਰੀ ਦਾ ਆਪਾਂ ਨੂੰ ਕੀ ਹਿਸਾਬ ਆ ਹੁਣ।
ਅੱਛਾ।
ਮੈਨੂੰ ਐ ਲੱਗਦਾ ਵੀ ਤੂੰ ਜ਼ਿਆਦਾ ਡਾਊਨ ਹੋਈ ਜਾਂਦੀ ਆ।
ਹਾਏ।
ਦਵਾਈ ਲੈ ਆਉਣਾ ਜੇ ਜ਼ਿਆਦਾ ਤੰਗ, ਮੈਂ ਕਹਿਣਾ ਵੀ ਪਿੰਡ ਵਾਲਿਆਂ ਨੂੰ ਫੋਨ ਕਰਾਂ, ਕੇਵਲ ਡਾਕਟਰ ਤੋਂ ਲਓ, ਕੇਵਲ ਡਾਕਟਰ ਤੋਂ ਟੀਕਾ ਲਵਾ ਦੇਣਾ।
ਪਿੰਡ ਵਾਲਾ ਉਹ ਊਂ ਬੋਤਲਾਂ ਲਾ ਦੂਗਾ, ਉਹ ਮੈਥੋਂ ਨੀ ਬੋਤਲਾਂ ਲਵਾਈ ਦੀਆਂ।
ਫਿਰ ਜੇ ਬੋਤਲ ਨਹੀਂ ਲਵਾਉਣੀ, ਉਹੀ ਗੱਲ ਹੈ, ਮੈਂ ਟੀਕਾ ਨਹੀਂ ਲਵਾਉਂਦੀ, ਬੋਤਲ ਨਹੀਂ ਲਵਾਉਂਦੇ, ਐ ਗੋਲੀਆਂ ਨਾਲ ਨਹੀਂ ਆਰਾਮ ਆਉਂਦਾ ਹੈਗਾ।
ਫਿਰ ਹੋਰ ਕਾਹਦੇ ਨਾਲ ਆਊਗਾ?
ਲੈ ਉਹੀ ਗੱਲ, ਜੇ ਬੋਤਲ ਲੱਗੂ ਕਈ ਵਾਰ ਇਨਫੈਕਸ਼ਨ ਹੁੰਦੀ ਹੈਗੀ। ਗੋਲੀਆਂ ਨੇ ਤਾਂ ਉਹੀ ਗੱਲ ਟਾਈਮ ਬਾਅਦ ਅਸਰ ਕਰਨਾ ਹੁੰਦਾ ਹੈਗਾ, ਬੋਤਲ ਨੇ ਤੁਰਤ ਪੈਰ ਕਰਨਾ। ਇੱਕ ਤਾਂ ਦਵਾਈਆਂ ਗਰਮ ਨੇ, ਉੱਤੋਂ ਤੂੰ ਆਹ ਦੋੜਾ ਪਾਈ ਬੈਠੀ ਐ, ਚੱਕਰ ਤਾਂ ਆਉਣੀ ਆ। ਮੈਂ ਸ਼ਾਮੇ ਡਾਉਣਾ ਮੰਜਾ, ਉੱਥੇ ਬੈਠ। ਮੀਤਾ, ਮੀਤਾ, ਮੀਤਾ,
ਲੈ ਹੁਣ ਲੱਗਦਾ ਵੀ ਕਰਿਆ ਦਵਾਈ ਨੇ ਅਸਰ ਹੈ। ਕਹਿੰਦੀ ਹੈ ਮੈਨੂੰ ਚੱਕਰ ਆ ਗਏ। ਚੱਕਰ ਕਾਹਨੂੰ ਆ ਗਏ ਹੈ? ਆਏਂ ਨਹੀਂ ਪਤਾ ਵੀ ਭੂਆ ਦਾ ਕੰਮ ਕੀਤਾ ਹੋਇਆ ਸਾਰਾ। ਵਧੀਆ, ਹੁਣ ਤਾਂ ਨਜ਼ਾਰਾ ਆ ਗਿਆ।
ਭੂਆ
ਕੀ ਹੋ ਗਿਆ?
ਭੱਜ ਕੇ ਆਈ। ਆ ਮੀਤ ਨੂੰ ਪਤਾ ਨਹੀਂ ਕੀ ਹੋ ਗਿਆ।
ਕੀ ਹੋ ਗਿਆ ਬੂ?
ਲੈ ਪੈ ਜਾ।
ਠੀਕ ਹੈ, ਲਿਆ ਨਾ ਭੂਆ ਪਾਣੀ।
ਵੇ ਲਿਆਉਣੀ ਆ, ਲੈ ਫੜ ਆ ਪਾਣੀ ਪਿਆ ਦੇ।
ਲੈ ਖੜੇ।
ਨਾਲੇ ਮੈਂ ਇੰਨੇ ਵਾਰੀ ਕਿਹਾ ਨਾ, ਮੈਂ ਕਿਹਾ ਤੂੰ ਕੱਲੀ ਨਾ ਜਾਇਆ ਕਰ, ਤੂੰ ਮੈਨੂੰ ਬੋਲ ਮਾਰ ਲਿਆ ਕਰ।
ਮੈਂ ਨਹੀਂ
ਪੀ ਲਾ ਥੋੜਾ ਜਿਹਾ ਤਾਂ ਪੀ ਲਾ,
ਪੀ ਲਾ ਥੋੜਾ ਜਿਹਾ ਪਾਣੀ, ਥੋੜਾ ਪੀ।
ਨਾ,
ਘੁੱਟ ਜੀ ਭਰ ਲੈ ਇੱਕ। ਹੋਰ ਵੀ ਤੂੰ ਮੈਂ ਇੰਨਾ ਮੱਥਾ ਮਾਰਦੀ ਇਹਦੇ ਨਾਲ, ਮੈਂ ਕਿਹਾ ਤੂੰ ਕੱਲੀ ਨਾ ਕਿਤੇ ਜਾਇਆ ਕਰ, ਹੈਂ ਚੱਕਰ ਚੁੱਕਰ ਪੈ ਜਾਂਦਾ, ਸੁਣਦੀ ਨਹੀਂ ਆ ਤਾਂ।
ਕਹੀ ਤਾਂ ਹੈ, ਕਹੀ ਤਾਂ ਹੈ ਨਾ ਭੂਆ ਵੀ ਦਵਾਈ ਦੁਬਾਰੇ ਦਿਖਾ ਕੇ ਲਿਆਉਣਾ, ਇਹ ਕਿਹੜਾ ਮੰਨਦੀ ਐ।
ਫਿਰ ਇਹੀ ਤਾਂ ਸਿਆਪੇ ਆ, ਜਦੋਂ ਮੰਨਦੀ ਨੀ ਗੀ, ਕੀ ਕਰਗੇ। ਅਗਲਾ ਮੈਨੂੰ ਕਹੂਗਾ ਭੂਆ ਬੈਠੀ ਆ, ਸਿਆਣੀ ਬਹਿਣੀ ਇੱਥੇ।
ਮੇਰੀ ਗੱਲ ਸੁਣ, ਮੈਂ ਗੱਡੀ ਕੱਢ ਕੇ ਲਿਆਉਣਾ, ਆਪਾਂ ਦਵਾਈ ਲੈ ਕੇ ਆਉਣਾ।
ਮੈਨੂੰ ਮੰਮੀ ਕੋਲੇ ਛੱਡ।
ਲੈ ਉੱਥੇ ਕੀ ਹੋਇਆ, ਰੱਬ ਹੋਰ ਹੈਗਾ ਵੀ ਉੱਥੇ ਜਾ ਕੇ ਠੀਕ ਹੋ ਜਾਏਂਗੀ ਤੂੰ ਮੰਮੀ ਕੋਲੇ।
ਲੈ ਦਵਾਈ ਤਾਂ ਲੈਣੀ ਪਊ।
ਨਾ ਪੁੱਤ, ਪੂਰੀ ਦਵਾਈ ਦਵਾਵਾਂਗੇ। ਇਹਦੀ ਮੰਮੀ ਪਤਾ ਕੀ ਕਹੂਗੀ, ਹੁਣ ਬਿਮਾਰ ਨੂੰ ਇੱਥੇ ਸੁੱਟ ਗਏ। ਕੁੜਾ ਮੀਤ, ਮੀਤ
ਹਾਂ ਭੂਆ।
ਤਿਆਰ ਹੋ ਗਈ ਪੁੱਤ?
ਤਿਆਰ ਤਾਂ ਹੋ ਗਈ ਭੂਆ। ਮੈਂ ਕਹਿੰਦੀ ਸੀ ਮੇਰਾ ਨਾ ਡਾਕਟਰ ਕੋਲ ਜਾਣ ਨੂੰ ਜੀ ਨਹੀਂ ਕਰਦਾ, ਦਵਾਈਆਂ ਖਾ ਖਾ ਜੀ ਅੱਕਿਆ ਪਿਆ। ਹੁਣ ਮੈਂ ਲੋਟ ਤਾਂ ਹੈਗੀ ਹੈਗੀ।
ਮੈਂ ਵੀ ਤੈਨੂੰ ਐਂ ਕਹਿੰਦੀ ਸੀ, ਹੁਣ ਤਾਂ ਤੇਰੇ ਚਿਹਰੇ ਦਾ ਬਹੁਤ ਫਰਕ ਹੈਗਾ। ਤੇ ਉਂਗਰ ਪੇ ਤਾਂ ਉਹੀ ਕਹੀ ਜਾਂਦਾ ਹੈਗਾ ਆ ਜਾ ਦਵਾਈ ਲੈਣ ਚੱਲੀਏ। ਤੇ ਕੱਲ ਤਾਂ ਚੱਲ ਜਿਹੜਾ ਚੱਕਰ ਤੈਨੂੰ ਪੈ ਗਿਆ ਪੈ ਗਿਆ ਉਦੋਂ, ਤੇ ਅੱਜ ਤਾਂ ਤੈਨੂੰ ਬਹੁਤ ਫਰਕ ਹੈ, ਕੋਈ ਚੱਕਰ ਚੁੱਕਰ ਤਾਂ ਨਹੀਂ ਪਿਆ ਹੈਗਾ?
ਨਾ ਹੁਣ ਤਾਂ ਤੜਕੇ ਦਾ ਕੋਈ ਚੱਕਰ ਆਇਆ ਹੀ ਨਹੀਂਗਾ, ਹੁਣ ਤਾਂ ਸੈੱਟ ਹੈ। ਮੈਂ ਆਪ ਹੀ ਕਹੀ ਜਾਂਦੀ ਹਾਂ ਵੀ ਹੁਣ ਦਵਾਈ ਲੈਣ ਨੂੰ ਕੀ ਹੈਗਾ।
ਦੇਖ ਪੁੱਤ, ਤੂੰ ਤਾਂ ਤੁਹਾਡੀ ਮਰਜ਼ੀ ਐ, ਐ ਮੈਂ ਡਾਕਟਰਾਂ ਦੇ ਕਿਉਂ ਘਰ ਭਰਨੇ ਹੈਗੇ।
ਭੂਆ ਤੂੰ ਸਮਝਾ ਨਾ।
ਨੀ ਭੂਆ ਦੀ ਕਦੋਂ ਮੰਨੂ, ਉਹ ਤਾਂ ਐਂ ਆਖੂਗਾ ਵੀ ਭੂਆ ਤੂੰ ਜਾਣ ਕੇ ਕਹਿੰਦੀ ਐ, ਸਮਾਂ ਤੂੰ ਕਹਿ ਦੇ, ਤੇਰੀ ਗੱਲ ਮੰਨ ਲੂਗਾ।
ਕੀ ਮੈਂ ਕੀ ਕਹਾਂ?
ਤੂੰ ਕਹਿ ਦੇ ਵੀ ਮੈਂ ਤਾਂ ਜੀ ਅੱਕਿਆ ਪਿਆ ਦਵਾਈਆਂ ਤੋਂ, ਕਹ ਮੈਂ ਤਾਂ ਦਵਾਈਆਂ ਖਾਂਦੀ ਨਹੀਂ, ਮੈਂ ਤਾਂ ਘਰੇ ਦੁੱਧ ਦੱਧ ਪੀ ਲਿਆ ਕਰੂੰ ਕਹਿ ਦੇ।
ਹੁਣ ਹਾਰ ਕੇ ਕਹਿੰਦਾ ਤਿਆਰ ਹੋ ਜਾ, ਮੇਰੇ ਆਉਂਦਿਆਂ ਨੂੰ ਮੈਂ ਆ ਗਿਆ, ਮੈਂ ਦਵਾਈ ਦਵਾਉਣ ਜਾਣਾ। ਮੈਨੂੰ ਐ ਅੱਕੀ ਵੀ ਆਉਣ ਵਾਲੀ ਉਧਰੋਂ।
ਵੇਖ ਲਾ ਭਾਈ, ਊਂ ਤਾਂ ਤੇਰੀ ਮਰਜ਼ੀ ਐ। ਆ ਮੈਂ ਵਾਧੂ ਆ ਡਾਕਟਰ ਤਾਂ ਚੱਕ ਕੇ ਕੱਲ ਕਿਹੜੀ ਫੜਾਤੀ ਸੀ, ਅੱਜ ਕਿਹੜੀ ਫੜਾ ਦੇਣਗੇ ਚੱਕ ਕੇ ਦਵਾਈ।
ਹੁਣ ਤਾਂ ਮੈਂ ਸੈੱਟ ਹੈਗੀ, ਹੁਣ ਤੜਕੇ ਦਾ ਤਾਂ ਮੈਨੂੰ ਕੋਈ ਚੱਕਰ ਆਇਆ ਨਹੀਂ, ਐਵੇਂ ਤਾਂ ਕਿਹਾ ਵੀ ਨਹੀਂ ਜਾਂਦਾ ਹੈਗਾ।
ਫਿਰ ਬਸ ਤੂੰ ਨਾ ਹੀ ਜਾ, ਜੇ ਮੈਂ ਤੈਨੂੰ ਇਹੀ ਗੱਲ ਕਹਿਣੀ ਐ।
ਚਲ ਮੈਂ ਪੁੱਛਦੀ ਹਾਂ ਗੁਰਪ੍ਰੀਤ ਨੂੰ, ਕਹਿੰਦੀ ਹਾਂ ਕੋਈ ਬਹਾਨਾ ਲਾਉਣੀ ਆ ਫਿਰ।
ਮੈਨੂੰ ਤਾਂ ਪਤਾ ਕੀ ਐ, ਚਾਰੇ ਚੱਕ ਕੇ ਪੈ ਜਾਊਗਾ, ਕਹੂਗਾ ਭੂਆ ਤਾਂ ਰਾਜੀ ਨਹੀਂ ਸਾਡੇ ਤੇ।
ਚੱਲ ਭੂਆ ਫਿਰ ਤੂੰ ਨਾ ਕਹੀਂ।
ਤੂੰ ਹੀ ਕਹਿਦੀ ਮੇਰੇ ਤੇ ਚੰਗਾ।
ਹੂੰ।
ਹੁਣ ਤੂੰ ਮੈਨੂੰ ਐਂ ਦੱਸ, ਤੇਰੇ ਵਾਸਤੇ ਮੈਂ ਚਾਹ ਪਾਣੀ ਬਣਾਵਾਂ, ਪੀਵੇਂਗੀ ਚਾਹ?
ਚਾਹ ਮੈਂ ਤਾਂ ਜੀ ਨਹੀਂ ਕਰਦਾ ਭੂਆ, ਮੈਨੂੰ ਤਾਂ ਮੈਂ ਨਹੀਂ ਪੀਂਦੀ।
ਪੀਂਦੀ ਨੀ?
ਨਾ ਜੀ ਨਹੀਂ ਕਰਦਾ।
ਚੱਲ ਤੂੰ ਐਂ ਕਰ, ਮੈਂ ਤਾਂ ਕਹਿੰਦੀ ਪੈ ਜਾ, ਮਾਲਸ਼ ਕਰ ਦੂੰ ਮੈਂ। ਡਾਕਟਰ ਡਾਕਟਰ ਕਿਹੜੇ, ਮਿੰਟ ਸੈੱਟ ਹੋ ਜਾਏਂਗੀ ਤੂੰ।
ਨਹੀਂ ਨਹੀਂ ਭੂਆ ਬਸ ਠੀਕ ਆ ਮੈਂ ਹੁਣ।
ਹੈਂ ਠੀਕ ਹੈਗੀ? ਚੱਲ ਵਧੀਆ।
ਉਹ ਪਤਾ ਨਹੀਂ ਕੱਲ ਪਤਾ ਨਹੀਂ ਕੋਈ ਡੋਜ਼ ਡੂਜ ਵੱਧ ਲੈਤੀ ਗਈ, ਮੈਨੂੰ ਲੱਗਦਾ ਪਤਾ ਨਹੀਂ ਲੱਗਿਆ।
ਕੋਈ ਆਈ ਹੋਣਾ ਹੈ, ਹੁਣ ਜੀ ਵੱਧ ਕੋਈ ਵੀ ਤੇਜ਼ ਵੀ ਦੇ ਦਿੰਦੇ ਆ, ਇਹਨਾਂ ਦਾ ਕਿਹੜਾ ਪਤਾ ਹੈਗਾ।
ਹਾਂ ਤੇਜ਼ ਹੀ ਹੁੰਦੇ। ਉਹ ਆ ਗਿਆ ਗੁਰਪ੍ਰੀਤ ਵੀ ਲੈ।
ਆ ਗਿਆ, ਚੱਲ ਫਿਰ ਤੂੰ ਐ ਨਾ ਕਹੀਂ ਵੀ ਭੂਆ ਨੇ ਕਿਹਾ, ਤੇ ਮੈਂ ਭਾਂਡੇ ਜਮਾਇੰ ਦਾ ਦੋ ਚੰਗਾ।
ਹੂੰ। ਚੱਲ ਮਾਂਜ ਲਾ।
ਆਹੋ।
ਹੋ ਗਈ ਤਿਆਰ?
ਹਾਂ ਤਿਆਰ ਤਾਂ ਹੋ ਗਈ ਮੈਂ।
ਚੱਲੀਏ ਫਿਰ।
ਮੈਂ ਕਹਿੰਦੀ ਸੀ ਮੈਂ ਹੁਣ ਠੀਕ ਸੀਗੀ, ਹੁਣ ਤੜਕੇ ਦਾ ਕੋਈ ਚੱਕਰ ਵੀ ਨਹੀਂ ਆਇਆ, ਠੀਕ ਆ ਮੈਂ ਹੁਣ।
ਮੇਰੀ ਗੱਲ ਸੁਣ, ਆਪਾਂ ਜੇ ਦਿਖਾਇਆ ਮੈਂ ਕੋਈ ਹਰਜ ਹੈ ਕੋਈ?
ਉਹ ਯਾਰ ਪਹਿਲਾਂ ਰਿਪੋਰਟਾਂ ਕਰਾਈਆਂ ਤਾਂ ਹੋਈਆਂ ਗੀਆਂ। ਮੰਨਦੇ
ਉਹ ਫਿਰ ਡਾਕਟਰ ਨੂੰ ਪੁੱਛ ਤਾਂ ਲਵਾਂਗੇ ਵੀ ਭਈ ਐਂ ਚੱਕਰ ਕਿਉਂ ਆਉਂਦੇ ਨੇਗੇ।
ਮੰਨਦੇ ਨਹੀਂ ਤੁਸੀਂ ਗੱਲ। ਹੁਣ ਮੈਂ ਲੋਟ ਆ, ਮੈਂ ਆਖੀ ਤਾਂ ਜਾਂਦੀ ਹਾਂ, ਹੁਣ ਮੈਂ ਤੜਕੇ ਦਾ ਮੈਨੂੰ ਕੋਈ ਚੱਕਰ ਨਹੀਂ ਆਇਆਗਾ। ਹੁਣ ਐਵੇਂ ਅਗਲਾ ਡਾਕਟਰ ਕਹੂਗਾ ਤਾਂ ਦੂਜੇ ਦਿਨ ਮੂੰਹ ਚੱਕ ਕੇ ਆ ਜਾਂਦੇ ਨੇਗੇ।
ਐਂ ਤਾਂ ਤੂੰ ਬਾਹਲੇ ਵਾਰ ਕਿਹਾ ਵੀ ਮੈਂ ਲੋਟ ਹੋ ਜਾਨੀ ਹੈਗੀ।
ਹੁਣ ਮੈਂ ਇਹ ਕਹਿੰਦੀ ਸੀਗੀ ਕੱਲ ਤਾਂ ਮੈਨੂੰ ਲੱਗਦਾ ਮੈਂ ਕੋਈ ਨਾ ਦਵਾਈ ਗਲਤ ਗੁਲਤ ਖਾ ਗਈ, ਮੈਨੂੰ ਲੱਗਦਾ ਵੱਧ ਖਾ ਗਈ ਇੱਕ ਗੋਲੀ, ਤਾਂ ਕਰਕੇ ਉਲਟੀਆਂ ਜਿਹੀਆਂ ਲੱਗ ਗਈਆਂ ਮੈਨੂੰ।
ਫਿਰ ਸੁੱਤ ਤਾਂ ਰੱਖਦੀ ਨੀ, ਤੈਨੂੰ 20 ਵਾਰੀ ਕਿਹਾ ਮੈਨੂੰ ਦਿਖਾ ਲਿਆ ਕਰ ਜੇ ਨਹੀਂ ਪਤਾ ਲੱਗਦਾ ਗਾ।
ਨਹੀਂ ਉਹ ਤਾਂ ਭੂਆ ਹੀ ਦਿੰਦੀ ਹੁੰਦੀ ਹੈ ਦਵਾਈ ਤਾਂ, ਪਰ ਮੈਨੂੰ ਲੱਗਿਆ ਜਿਵੇਂ ਇੱਕ ਗੋਲੀ ਵੱਧ ਇੱਕੋ ਜਿਹੀਆਂ ਦੋ ਦੇਤੀਆਂ ਹੁੰਦੀਆਂ, ਤਾਂਹੀਓ ਚੱਕਰ ਜਿਹੇ ਆਉਣ ਲੱਗ ਗਏ। ਹੁਣ ਤਾਂ ਮੈਂ ਲੋਟ ਆ ਤੜਕੇ ਦੇ ਹਨਾ। ਐਵੇਂ ਫਿਰ ਮੈਂ ਆਖਿਆ ਡਾਕਟਰ ਕੋਲ ਜਾਣ ਦਾ ਕੀ ਫਾਇਦਾ, ਉਹਨੂੰ ਕੀ ਕਹੂੰਗੀ ਜਾ ਕੇ, ਉਹ ਕਹੂਗਾ ਭਈ ਦਵਾਈ ਦਿੱਤੀ ਤਾਂ ਹੈਗੀ ਹੈਗੀ, ਫਿਰ ਉਹੀ ਰੋਣਾ ਪਿੱਟਣਾ।
ਉਹ ਕਈ ਵਾਰੀ ਮੈਂ ਕਿਹਾ ਜ਼ਿਆਦੇ ਡੋਜ਼ 'ਚ ਨਾ ਦੇਤੀ ਹੋਵੇ ਤਾਂ ਕਰਕੇ ਚੱਕਰ ਆਉਂਦੇ ਹੋਣ। ਕਈ ਵਾਰ ਘਰੇ ਨਾ ਹੋਵੇ ਕੋਈ, ਇਕੱਲਾ ਡਿੱਗ ਪਿਆ ਇੱਥੇ ਗੇੜਾ ਖਾ ਕੇ।
ਪਰ ਹੁਣ ਜ਼ਰੂਰੀ ਹੈਗਾ, ਹਿਬੜ ਹਿਬੜ ਕਰਦੇ ਜਾਵਾਂਗੇ। ਮੈਨੂੰ ਐ ਅੱਕੀ ਵੀ ਆਉਣ ਵਾਲੀ ਹੈਗੀ।
ਆਈ ਜਾਂਦੀ ਆ ਉਹ?
ਹਾਂ ਕੱਲ ਕੀਤਾ ਸੀ ਫੋਨ, ਵੈਸੇ ਆਉਂਦੀ ਹੋਊਗੀ, ਮੈਨੂੰ ਤਾਂ ਐ ਸੀ ਵੀ ਅੱਡੇ ਤੇ ਚੜਾ ਲਿਆਉਂਗੀ, ਉਹਨੇ ਫੋਨ ਹੀ ਨਹੀਂ ਕੀਤਾ ਹਜੇ ਤੱਕ।
ਚੱਲ ਮੈਂ ਦੇਖ ਲਾ, ਜੇ ਪੁੱਛ ਲਾ ਫੋਨ ਲਾ ਕੇ, ਜੇ ਤਾਂ ਲੱਭੀ ਲੱਗੀ ਆ, ਫਿਰ ਤਾਂ ਮੈਂ ਚੜਾ ਲੈਣਾ ਜਾ ਕੇ।
ਫੋਨ ਹੀ ਨਹੀਂ ਲੱਗ ਰਿਹਾ। ਮੈਂ ਪਹਿਲਾਂ ਦੋ ਵਾਰ
ਨਹੀਂ ਫਿਰ ਆਪਾਂ ਚੱਲੇ ਆਉਣਾ ਦਵਾਈ ਲੈਣ, ਉਦੋਂ ਨੂੰ ਆ ਜੂਗੀ।
ਉਹ ਆਈ ਜਾਂਦੀ ਹੈ ਮੈਨੂੰ ਲੱਗਦਾ, ਆਈ ਗਈ। ਲੈ ਫਿਰ ਹੁਣ ਕੀ ਜਾਵਾਂਗੇ।
ਲੈ ਆ ਗਈ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੈ? ਫੋਨ ਨਹੀਂ ਕੀਤਾ ਨਾ ਤੇਰਾ ਫੋਨ ਲੱਗ ਰਿਹਾ ਹੈਗਾ ਯਾਰ।
ਹਾਂ ਠੀਕ। ਉਹ ਭਾਬੀ ਹਨਾ ਚਾਚੇ ਦਾ ਮੁੰਡਾ ਆਈ ਜਾਂਦਾ ਸੀ ਵੀਰਾ ਨਾਲ, ਮੈਂ ਕਿਹਾ ਚੱਲ ਮੈਂ ਉਹਦੇ ਨਾਲ ਹੀ ਆ ਜਾਂਦੀ ਆ, ਕਾਹਨੂੰ ਟਾਈਮ ਖਰਾਬ ਕਰਨਾ।
ਅੱਛਾ
ਕੀ ਹੋ ਗਿਆ ਨਾਲੇ ਤੁਸੀਂ ਐਂ ਜੇ ਕਾਹਤੋਂ ਖੜੇ ਆ ਇੱਥੇ?
ਆ ਜਾ, ਚਾਹ ਪਾਣੀ ਬਣਾਉਣੇ ਆ ਜਾ।
ਇਹ ਤਾਂ ਕਿ ਉਹਨੂੰ ਮਾਨਸਾ ਲੈ ਕੇ ਆਂਦਾ ਸੀਗਾ।
ਅੱਛਾ ਫਿਰ?
ਕੱਲ ਚੱਕਰ ਖਾ ਕੇ ਡਿੱਗ ਪਈ ਸੀ, ਮੈਂ ਕਿਹਾ ਦਵਾਈ ਭਈ ਆਪਾਂ ਡਾਕਟਰ ਨੂੰ ਦਿਖਾ ਕੇ ਆਪਾਂ ਦੁਬਾਰੇ ਲਿਆਉਣੀ।
ਹਾਂ ਭਾਬੀ, ਵੀਰਾ ਸਹੀ ਤਾਂ ਕਹਿੰਦਾ ਗਾ, ਲੈ ਆਓ ਦਵਾਈ ਫਿਰ, ਕੋਈ ਨਹੀਂ ਚਾਹ ਪਾਣੀ ਤਾਂ ਮੈਂ ਆਪੇ ਪੀ ਲੂੰਗੀ, ਨਾਲੇ ਮੈਂ ਕਿਹੜਾ ਕੋਈ ਬਗਾਨੇ ਘਰੇ ਆਈ ਆ।
ਉਹ ਦਵਾਈਆਂ ਵਾਧੂ ਪਈਆਂ ਨੇ, ਲਿਫਾਫੇ ਭਰੇ ਪਏ ਨੇ।
ਓਹੋ ਭਾਬੀ, ਜੇ ਤੂੰ ਮਾੜਾ ਜਿਹਾ ਠੀਕ ਹੁੰਨੀ ਆ ਫਿਰ ਹਾਂ ਕਰਨ ਲੱਗ ਜਾ ਕਰ।
ਤੂੰ
ਵਾਧੂ ਪਈਆਂ ਦਵਾਈਆਂ ਕੀ ਕਰਨਗੀਆਂ ਜਦੋਂ ਨਹੀਂ ਫਰਕ ਪੈਂਦਾ।
ਕੱਲ੍ਹ ਨਾ ਤੇ ਫਰਸ਼ ਤੇ ਡਿੱਗ ਕੇ ਸਿਰ ਬਣਾ ਲੈਣਾ ਸੀਗਾ।
ਉਹੀ ਤਾਂ ਗੱਲ ਆ ਬਈ। ਭਾਬੀ ਤੂੰ ਵਗ ਜਾ ਦਵਾਈ ਦਵੂਈ ਲੈ ਆ, ਕਈ ਵਾਰੀ ਕੋਈ ਘਰੇ ਨਾ ਹੋਵੇ, ਡਿੱਗ ਡੁੱਗ ਗਈ ਫੇਰ ਸੱਟ ਖਾ ਲੇਂਗੀ, ਕੋਈ ਫਾਇਦਾ ਗਾ?
ਚੱਲ ਮੈਂ ਤੈਨੂੰ ਚਾਹ ਪਾਣੀ ਤਾਂ ਕਰਕੇ ਦੇ ਦਾਂ।
ਕੋਈ ਨੀ ਚਾਹ ਪਾਣੀ ਮੈਂ ਆਪੇ ਪੀ ਲੂੰਗੀ, ਲੈ ਕੰਗਾ ਫੜਾ ਮੈਨੂੰ, ਜਾ ਵਗ ਜਾ, ਲੈ ਜਾ ਬਾਈ ਇਹਨੂੰ ਤੂੰ।
ਚਾਹ ਪਾਣੀ ਦਾ ਕੋਈ ਨੀ ਭੂਆ ਕਰ ਦੂਗੀ।
ਹੋਰ ਲੈ ਜਾ ਇਹਨੂੰ ਦਵਾਈ ਲੈਣ, ਫੇਰ ਇਹ ਜੇ ਗਾਹਾਂ ਵਗ ਗਈ ਨਾ ਇਹ ਫੇਰ ਕਹਿ ਦੂਗੀ ਮੈਂ ਜਾਣਾ ਨੀ, ਦਵਾ ਲਿਆ ਇਹਨੂੰ ਦਵਾਈ।
ਭੂਆ ਅੰਦਰ ਹੀ ਹੈਗੀ ਚੰਗਾ।
ਕੋਈ ਨੀ ਮੈਂ ਜਾਨੀ ਆ ਭੂਆ ਕੋਲੇ, ਵਗ ਜਾ।
ਭੂਆ ਕੋਲ ਹੀ ਵਗ ਜੀ।
ਠੀਕ ਆ। ਲੈ ਭੂਆ ਤਾਂ ਦੀਂਦੀ ਵੀ ਨੀ ਕਿਤੇ। ਭੂਆ।
ਭੂਆ।
ਹਾਂ।
ਕਿੱਧਰ ਭੱਗ ਗਈ? ਲੈ ਅੰਦਰ ਵੜੀ ਬੈਠੀ ਆ।
ਆ ਸੇ ਮੈਂ ਤਾਂ ਕਿਤੇ ਨਹੀਂ ਗਈ, ਉਹ ਕੰਮ ਧੰਦਾ ਜਿਹਾ ਕਰਦੀ ਸੀ ਅੰਦਰ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਠੀਕ ਆ ਮੈਂ ਤਾਂ।
ਲੈ ਇੱਧਰ ਨੂੰ ਹੋ ਜਾ ਧੀਏ।
ਹੋਰ ਸੁਣਾ ਭੂਆ।
ਭੂਆ ਤਾਂ ਠੀਕ ਹੈ।
ਫੁੱਫੜ ਕਿੱਧਰ ਗਿਆ? ਵਗ ਗਿਆ ਪਿੰਡ?
ਨਾ ਨਾ, ਪਿੰਡ ਦਾ ਕੰਨ ਵਗ ਗਿਆ, ਉਰੀ ਹੋਣਾ। ਤੇ ਤੂੰ ਕਿਵੇਂ ਫਿਰਦੀ ਬੈਗ ਜੇ ਕੇ ਅੱਜ?
ਲੈ ਭੂਆ ਦੱਸ, ਫਿਰ ਨਾ ਕਾਹਦੇ ਵਾਸਤੇ ਆ, ਮੈਂ ਤਾਂ ਆਈ ਆ ਇੱਥੇ, ਕੋਈ 10 ਦਿਨ ਲਾ ਕੇ ਜਾਊਂਗੀ। ਭਾਬੀ ਵਿਚਾਰੀ ਬਾਹਲੀ ਬਿਮਾਰ ਜਿਹੀ ਹੋ ਰਹੀ ਸੀ, ਕੱਲ ਮੈਨੂੰ ਫੋਨ ਲਾਇਆ ਸੀਗਾ ਉਹਨੇ।
ਕਹਿੰਦੇ ਕੋਈ
ਤੂੰ ਗੱਲ ਤਾਂ ਕਰੀ ਸੀ ਮੇਰੇ ਨਾਲ, ਤੂੰ ਵੀ ਬਾਹਲਾ ਭੁੱਲਦੀ ਆ ਸ਼ੇਖ, ਸੱਚੀ ਗੱਲ ਨੂੰ।
ਨਹੀਂ, ਗੱਲ ਤਾਂ ਵੀਰ ਕਰੀ ਸੀ, ਮੈਂ ਤੈਨੂੰ ਐ ਨਹੀਂ ਕਹਿੰਦੀ, ਮੈਂ ਇਹ ਗੱਲ ਕਹਿੰਦੀ ਆ ਵੀ ਤੂੰ ਆਪਦਾ ਘਰ ਤਾਂ ਸੁੰਨਾ ਛੱਡ ਕੇ ਆ ਗਈ ਤੇ ਤੂੰ ਮੇਰੇ ਤੇ ਕੋਈ ਤਵਾਰ ਨਹੀਂ ਤੈਨੂੰ, ਮੈਂ ਸਾਂਭਦੀ ਨਹੀਂ ਸੀ ਉਹਨੂੰ।
ਓਹੋ ਭੂਆ, ਘਰ ਸੁੰਨਾ ਛੱਡਣ ਵਾਲੀ ਕੀ ਗੱਲ ਆ, ਨਾਲੇ ਨਾ ਉੱਥੇ ਮੈਂ ਇਕੱਲੀ ਸੀਗੀ, ਖੁਸ਼ੀ ਤਾਂ ਗਿਆ ਹੋਇਆਗਾ ਗੱਡੀ ਲੈ ਕੇ, ਉਹ ਤਾਂ ਆਉਂਦਾ ਨਹੀਂ ਮਹੀਨਾ। ਉੱਥੇ ਮੈਂ ਇਕੱਲੀ ਕੀ ਕਰਦੀ, ਘਰ ਵੀ ਮੈਨੂੰ ਖਾਣ ਨੂੰ ਆਉਂਦਾ।
ਤੇ ਫਿਰ ਹੋਰਾਂ ਨਾਲ ਜਿਹੜਾ ਕੁੜੀਆਂ ਤੇਰੀਆਂ ਵੀ ਤਾਂ ਕੱਲੀਆਂ ਹੀ ਰਹਿੰਦੀਆਂ, ਫਿਰ ਐਂ ਘਰ ਛੱਡ ਕੇ ਵਗ ਜਾ ਫਿਰ ਜੇ ਕੱਲਾ ਹੋਵੇ ਤਾਂ।
ਲੈ ਭੂਆ ਕੀ ਗੱਲ ਆ, ਮੈਨੂੰ ਲੱਗਦਾ ਵੀ ਮੇਰੇ ਇੱਥੇ ਆਉਣ ਤੇ ਤੂੰ ਖੁਸ਼ ਨਹੀਂ ਹੈਗੀ।
ਨਹੀਂ, ਮੈਂ ਖੁਸ਼ ਨਹੀਂ ਕਹਿੰਦੀ, ਤੂੰ ਤਾਂ ਫੇਰ ਉਹੀ ਗੱਲਾਂ। ਖੁਸ਼ ਨੂੰ ਤਾਂ ਚੱਲ ਮੈਨੂੰ ਕੀ ਆ, ਤੂੰ ਆਉਣਾ ਸੀ ਕੋਈ ਗੱਲ ਨਹੀਂ। ਮੈਂ ਇਹ ਕਹਿੰਦੀ ਐ ਜੇ ਉਹਨੂੰ ਬਗਾਨੇ ਪੁੱਤ ਨੂੰ ਪਤਾ ਲੱਗ ਗਿਆ ਤਾਂ ਤੈਨੂੰ ਘਰੋਂ ਕੱਢ ਦੂਗਾ ਉਹ, ਉਹ ਆਖੂਗਾ ਮੇਰੇ ਮਗਰੋਂ ਐ ਤੁਰੀ ਫਿਰਦੀ ਐ ਤੂੰ।
ਓਹੋ ਮੈਂ ਨਾ ਉਹਨੂੰ ਦੱਸ ਕੇ ਆਈ ਆ, ਉਹਨੂੰ ਵੀ ਦਿਖਦਾ ਹੀ ਆ ਵੀ ਘਰੇ ਕੋਈ ਹੋਰ ਤਾਂ ਹੈ ਨਹੀਂਗਾ। ਭੂਆ ਤੂੰ ਉਹਦੀ ਕਿਉਂ ਟੈਨਸ਼ਨ ਲੈਨੀ ਆ? ਕੁਛ ਨਹੀਂ ਕਹਿੰਦਾ, ਉਹਨੂੰ ਮੈਂ ਕਹਿ ਕੇ ਆਈ, ਉਹਨੇ ਮੈਨੂੰ ਕਿਹਾ ਸੀਗਾ, ਕਹਿੰਦਾ ਜੇ ਤੇਰਾ ਨਾ ਜੀ ਲੱਗਿਆ ਨਾ ਤੂੰ ਉੱਥੇ ਪਿੰਡ ਵਗ ਜੀ।
ਨਹੀਂ, ਮੈਂ ਟੈਨਸ਼ਨ ਨਹੀਂ ਕਹਿੰਦੀ ਤੈਨੂੰ ਵੀ ਟੈਨਸ਼ਨ ਲੈਨੀ ਐ, ਮੈਂ ਐ ਕਹਿੰਦੀ ਐ ਕਿਤੇ ਬੱਜਾ ਰੁੱਝਿਆ ਘਰ ਨਾ ਜਾੜਦੀ ਆਪਦਾ।
ਭੂਆ ਨਹੀਂ ਉੱਜੜਦਾ, ਨਾਲੇ ਐ ਕਿਵੇਂ ਘਰ ਉੱਜੜ ਜੂਗਾ, ਮੈਨੂੰ ਕਿਹੜਾ ਕਿਸੇ ਨੇ ਕੁਛ ਕਹਿਣਾਗਾ। ਭੂਆ ਮੇਰੀ ਗੱਲ ਸੁਣ ਲਾ, ਤੂੰ ਮੈਨੂੰ ਸਿੱਧਾ ਸਿੱਧਾ ਹੀ ਕਹਿ ਦੇ ਨਾ ਵੀ ਭਾਈ ਤੂੰ ਇੱਥੇ ਆ ਗਈ, ਮੈਨੂੰ ਇਹ ਗੱਲ ਤੇਰੀ ਚੰਗੀ ਨਹੀਂ ਲੱਗੀ, ਤੂੰ ਆਉਣਾ ਨਹੀਂ ਸੀਗਾ, ਕਿਉਂ ਬੁਝਾਰਤਾਂ ਜਿਹੀਆਂ ਪਾਈ ਜਾਂਦੀ ਆ?
ਲੈ ਕਹਿੰਦੀ ਕਿਉਂ ਬੁਝਾਰਤਾਂ ਜਿਹੀਆਂ ਪਾਈ ਜਾਂਦੀ ਐ। ਫਿਰ ਮੈਂ ਤਾਂ ਮੈਨੂੰ ਗੁੱਸਾ ਤਾਂ ਇਸ ਗੱਲ ਦਾ ਆਉਂਦਾ ਹੈ ਵੀ ਜਦੋਂ ਮੈਂ ਚੰਗੀ ਭਲੀ ਇੱਥੇ ਬੈਠੀ, ਮੈਂ ਕਾਹਦੇ ਵਾਸਤੇ ਬੈਠੀ ਆ ਉਰੇ?
ਭੂਆ ਜੇ ਮੈਂ ਆ ਗਈ ਫੇਰ ਕੀ ਹੋ ਗਿਆ, ਨਾਲੇ ਤੂੰ ਵੀ ਤਾਂ ਆਪਦਾ ਘਰ-ਬਾਰ ਛੱਡ ਕੇ ਇੱਥੇ ਬੈਠੀ ਆ, ਤੇਰਾ ਨੀ ਘਰ ਉੱਜੜਦਾ?
ਤੂੰ ਤਾਂ ਨਾ ਮੁੜ ਕੁੜ ਕੇ ਮੇਰੇ ਤੇ ਗੱਲ ਲਿਆਉਣੀ ਐ। ਮੈਂ ਕੋਈ ਚਾਅ ਨੂੰ ਨਹੀਂ ਬੈਠੀ, ਮੈਨੂੰ ਤਾਂ ਰੱਬ ਨੇ ਬਹਾਇਆ ਸੀ, ਮੈਂ ਤਾਂ ਬੈਠੀ ਸੀ।
ਕਿਉਂ ਰੱਬ ਨੇ ਕਹਿਤਾ ਸੀਗਾ ਵੀ ਆ ਕੇ ਪੇਕਿਆਂ ਦੇ ਘਰੇ ਬਹਿ ਜਾਓ?
ਨਹੀਂ ਮੈਂ ਬੈਠਾ ਨਾ, ਤੈਨੂੰ ਸ਼ਰਮ ਨਹੀਂ ਆਉਂਦੀ ਬੋਲਦੀ ਨੂੰ? ਤੈਨੂੰ ਪਤਾ ਜਵਾਕ ਰੁਲਦਾ ਫਿਰਦਾ ਸੀ ਕੱਲਾ।
ਉਹ ਭੂਆ ਬੱਸ ਕਰ, ਹੁਣ ਤਾਂ ਉਹ ਆਪਦੇ ਘਰ-ਬਾਰ ਦਾ ਹੈਗਾ ਗਾ, ਹੁਣ ਤਾਂ ਨੀ ਰੁਲਦਾ, ਛੱਡ ਦੋ ਖਹਿੜਾ, ਸਿੱਧਾ ਕਹੋ ਵੀ ਸਾਡਾ ਤਾਂ ਭਾਈ ਜੀ ਨੀ ਕਰਦਾ ਜਾਣ ਨੂੰ।
ਨਹੀਂ ਘਰ ਆ ਕੇ ਹੁਣ ਤਾਂ ਖਹਿੜਾ ਛੱਡ ਦਿਓ, ਜੇ ਉਹ ਮੈਨੂੰ ਜਾਣ ਦੇਊਗਾ ਮੈਂ ਤਾਂ ਵਗ ਜੂ, ਜਾਂ ਕਹਿ ਦੇ ਭੂਆ ਨੂੰ ਕੱਢ ਦੇ ਧੱਕੇ ਮਾਰ ਕੇ, ਜਦੋਂ ਅਗਲੇ ਜਾਣ ਨਹੀਂ ਦਿੰਦਾ ਮੈਨੂੰ।
ਉਹ ਭੂਆ ਤੈਨੂੰ ਤਾਂ ਨਹੀਂ ਸੰਗ, ਭੂਆ ਤੂੰ ਤਾਂ ਨਾ ਐਵੇਂ ਹੀ ਬੋਲਣ ਲੱਗ ਜਾਂਦੀ ਆ, ਹਜੇ ਆ ਕੇ ਨਹੀਂ ਬੈਠੀ ਮੈਂ, ਪਹਿਲਾਂ ਹੀ ਲੱਗ ਗਈ ਮੈਨੂੰ ਬੋਲਣ।
ਕੋਈ ਨਹੀਂ ਵੀਰ, ਤੈਨੂੰ ਤਾਂ ਐਵੇਂ ਹੀ ਲੱਗਦਾ ਵੀ ਭੂਆ ਐਵੇਂ ਬੋਲਦੀ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਹਾਂ ਬਾਈ, ਤੂੰ ਕਦੋਂ ਆਇਆ ਸੀ?
ਮੈਂ ਤਾਂ ਕੱਲ ਹੀ ਆਇਆ ਸੀ ਬਾਈ।
ਅੱਛਾ, ਹੋਰ ਸਾਰੇ ਠੀਕ ਠਾਕ ਆ?
ਬਸ ਠੀਕ ਠਾਕ ਵਾਲੇ ਤਾਂ ਉਰੇ ਬੈਠੇ ਨੇਗੇ।
ਬਾਈ ਕਿਵੇਂ ਆਇਆ ਸੀ ਤੂੰ?
ਲੈਣ ਹੀ ਆਇਆ ਸੀ ਇਹਨਾਂ ਨੂੰ ਮੈਂ, ਹੋਰ ਤਾਂ ਕਿਵੇਂ ਆਉਣਾ।
ਲੈਣਾ ਆਏ ਸੀ, ਚੱਲ ਵਧੀਆ ਗੱਲ ਆ।
ਹੋਰ ਹੁਣ?
ਲੈ ਜੀ ਬਈ, ਹੁਣ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਇੱਥੇ ਬੈਠਿਆਂ ਨੂੰ, ਭੈੜਾ ਜਿਹਾ ਲੱਗਦਾ ਹਨਾ।
ਚੱਲ ਹੁਣ ਤਾਂ ਬਾਗ ਚਲੋ, ਹੁਣ ਤਾਂ ਭੈਣ ਆ ਗਈ, ਆਪੇ ਸਾਂਭ ਲੂ ਇਹ ਇੱਥੇ।
ਬੇ ਕਹਿ ਤਾਂ ਦਿੱਤਾ ਤੂੰ ਆਖੇ ਹੁਣ ਤਾਂ ਭੈਣ ਆ ਗਈ ਸਾਂਭ ਲੂਗੀ। ਭੈਣ ਨੂੰ ਕਿੰਨੀ ਕੁ ਅਕਲ ਹੈਗੀ, ਜੇ ਭੈਣ ਨੂੰ ਅਕਲ ਹੁੰਦੀ ਆਪਦੇ ਘਰ ਹੀ ਘਰ ਵਸਾ ਲੈਂਦੀ, ਉੱਥੇ ਹੀ ਬਹਿ ਜਾਂਦੀ। ਤੀਜੇ ਕੁ ਨੂੰ ਆ ਜਾਂਦੀ ਹੈ ਝੋਲਾ ਚੱਕ ਕੇ।
ਆਹੋ, ਸੋਨੂੰ ਦੋਨਾਂ ਨੂੰ ਹੀ ਅਕਲ ਆ ਗਈ।
ਉਹ ਬਿਮਾਰ ਹੈਗੀ, ਇਹ ਤਾਂ ਕਿਤੇ ਗਾਹਾਂ ਨਾ ਉਹਨੂੰ ਦਵਾਈ ਬੂਟੀ ਦਵਾ ਦੇ, ਦੋਨੇ ਇੱਕੋ ਜਿਹੀਆਂ ਨਿਆਣੀਆਂ ਹੋ ਜਾਣਗੀਆਂ ਇਹ।
ਓਹੋ ਭੂਆ, ਤੂੰ ਇੱਥੇ ਕਿਹੜੀਆਂ ਦਵਾਈਆਂ ਦਿੰਨੀ ਆ? ਦਵਾਈ ਤਾਂ ਬਾਈ ਦਵਾਉਣ ਗਿਆ। ਨਾਲੇ ਅਕਲ ਵਾਲੀ ਕਿਹੜੀ ਗੱਲ ਕਰਦੀ ਆ ਤੂੰ? ਨਾਲੇ ਜਿੰਨਾ ਕੁ ਤੂੰ ਸਾਂਭਦੀ ਆ ਨਾ, ਤੇਰੇ ਨਾਲੋਂ ਵੱਧ ਸਾਂਭੂਗੀ ਮੈਂ ਭਾਬੀ ਨੂੰ।
ਵੀਰ ਹੁਣ ਤਾਂ ਤੂੰ ਬਹੁਤ ਕੁਛ ਕਹੇਂਗੀ, ਹੁਣ ਤਾਂ ਤੂੰ ਬਾਹਲਾ ਕੁਛ ਕਹੇਂਗੀ।
ਸਹੀ ਵੀ ਕਹਿੰਦੀ ਆ ਫਿਰ, ਇਹ ਕਿਹੜਾ ਗਲਤ ਕਹਿੰਦੀ ਆ ਕੁਛ?
ਉਹੀ ਤਾਂ।
ਬਹਿ ਜਾ ਬੇ ਮੁੰਡਿਆ, ਤੂੰ ਵੀ ਬਹਿ ਜਾ ਨਿਚਲਾ, ਮੇਰਾ ਮੂੰਹ ਨਾ ਖਲਾ, ਬਸ ਟਿਕ ਜਾ ਤੂੰ।
ਨਾ ਜੇ ਉਹਨੂੰ ਕਹਿਣਾ ਕੁਛ ਉਹ ਸਿਰ ਪੈ ਜਾਂਦਾ ਮੇਰੇ, ਜੇ ਇਹਨੂੰ ਕਹਿਣਾ ਤਾਂ ਇਹ ਮਗਰ ਪੈ ਜਾਂਦੀ ਆ।
ਉਹ ਬਾਈ ਇਹ ਤਾਂ ਨਾ ਐਂ ਕਰਦੇ ਆ, ਇੱਥੇ ਹੀ ਡੇਰੇ ਲਾਈ ਬੈਠਿਆ ਇਹ ਕਿੱਦੇ ਨੇ।
ਲੈ।
ਮੈਂ ਤਾਂ ਸੋਚਦੀ ਹੁੰਦੀ ਸੀ ਵੀ ਕੋਈ ਆਵੇ।
ਮੇਰੀ ਵੀ ਬੇਇੱਜ਼ਤੀ ਕਰਾਈ ਜਾਂਦੇ ਹੋ ਦੋਨੇ ਜੀ ਤੁਸੀਂ।
ਓਹੋ, ਤੇਰੀ ਕਾਹਦੀ ਬੇਇੱਜ਼ਤੀ ਹੋ ਗਈ?
ਆ ਹੋਰ ਬੇਇੱਜ਼ਤੀ ਹੋਈ ਆ ਭਈ, ਹੁਣ ਤਾਂ ਇਹ ਭੈਣ ਕਹੀ ਜਾਂਦੀ ਆ, ਲੋਕ ਵੀ ਕਹਿੰਦੇ ਹੋਣਗੇ।
ਕਹਿੰਦੇ ਆ ਬਾਈ ਬਥੇਰਾ ਕਹਿੰਦਾ ਆਂਢ ਗੁਆਂਢ, ਹੁਣ ਆਪ ਨੂੰ ਸ਼ਰਮ ਚਾਹੀਦੀ ਆ। ਨਾਲੇ ਭੂਆ ਤੈਨੂੰ ਕੀ ਗੁੱਸਾ ਗਾ, ਤੂੰ ਵਗ ਜਾ ਜੋ ਤੇਰਾ ਪੁੱਤ ਲੈਣ ਆਇਆ। ਪਹਿਲਾਂ ਤਾਂ ਬੜਾ ਕਹਿ ਦਿੰਦੀ ਸੀ ਮੇਰੀਆਂ ਨੂੰਹਾਂ ਨੀ ਚੱਜ ਦੀਆਂ, ਮੇਰੇ ਮੁੰਡੇ ਨੀ ਚੱਜ ਦੇ। ਆਹ ਦੇਖ ਲਾ ਹੁਣ ਤੈਨੂੰ ਲੈਣ ਆਇਆ, ਜੇ ਚੱਜ ਦਾ ਫੇਰ ਹੀ ਆਇਆਗਾ।
ਕੋਈ ਨੀ ਮੈਂ ਵਗ ਜੂੰਗੀ, ਤੈਨੂੰ ਦੁੱਖ ਹੈ ਮੇਰਾ ਕੋਈ ਜ਼ਿਆਦੇ?
ਦੁੱਖ ਵਾਲੀ ਗੱਲ ਨਹੀਂ ਹੈਗੀ, ਹੁਣ ਫਿਰ ਸਾਰੀ ਉਮਰ ਤਾਂ ਇੱਥੇ ਬੈਠੇ ਰਹੋਗੇ ਕਿ ਤੁਹਾਡੇ ਕਿਹੜਾ ਕੁਛ ਹੈ ਨਹੀਂਗਾ।
ਬਹੁਤ ਟਾਈਮ ਹੋ ਗਿਆ ਹੁਣ ਮਾਂ, ਸਾਲ ਹੋਣ ਵਾਲਾ ਹੋ ਗਿਆ।
ਨਾ ਫਿਰ ਤੂੰ ਉਦੋਂ ਨਾ ਸੋਚਿਆ ਘਰ ਬਾਰੇ, ਉਦੋਂ ਸੋਚਦੀ ਨਾ ਭਾਈ ਬਾਰੇ ਸੋਚਦੀ, ਭਰਜਾਈ ਬਾਰੇ ਸੋਚਦੀ।
ਹੁਣ ਤਾਂ ਸੋਚਿਆ ਨਾ ਫਿਰ, ਹੁਣ ਸੋਚ ਲਿਆ, ਵਗ ਜਾਓ ਤੁਸੀਂ।
ਨਹੀਂ ਹੁਣ ਤਾਂ ਜਿਹੇ ਜਿਹਾ ਸੋਚਿਆ ਜਿਹੇ ਜਿਹਾ ਨਾ ਸੋਚਿਆ।
ਆਪਦਾ ਹੀ ਉੱਲੂ ਸਿੱਧਾ ਰੱਖਦੇ ਆ, ਜਿਹੜਾ ਕੁਛ ਸਹੀ ਕਰਦੇ ਆ ਨਾ ਤੁਸੀਂ ਕਰਦੇ ਆ, ਦੂਜੇ ਤਾਂ ਐਵੇਂ ਹੀ ਤੁਰੇ ਫਿਰਦੇ ਆ।
ਵੀਰ ਆਪਦੀ ਅਕਲ ਨਾ ਤੂੰ ਆਪਦੇ ਕੋਲੇ ਰੱਖ, ਤੈਨੂੰ ਮੈਂ ਦੱਸਾਂ, ਜਿਆਦਾ ਮੇਰੇ ਨਾਲ ਨਾ ਬੋਲ।
ਹੈਗੀ ਆ ਫਿਰ। ਆ ਦੇਖ ਲੈ ਬਾਈ ਭੂਆ ਕਿਵੇਂ ਬੋਲਦੀ ਆ। ਨਾ ਮੈਂ ਕੁਛ ਗਲਤ ਕਿਹਾ ਸੀ? ਮੈਂ ਤਾਂ ਵੀਰੇ ਸਹੀ ਗੱਲ ਹੀ ਕਹੀ ਆ ਵੀ ਚੱਲ ਆਪਦੇ ਘਰੇ ਜਾਓ।
ਹੋਰ ਹੁਣ ਦੋਨੇ ਜੀ ਇੱਕੋ ਜਿਹੇ ਹੋਏ ਪਏ ਨੇ, ਨਾ ਤਾਂ ਉਹ ਸੁਣਦਾ ਨਾ ਇਹ ਸੁਣਦੀ ਆ।
ਉਹੀ ਤਾਂ ਗੱਲ ਆ, ਇੱਥੇ ਪਤਾ ਨਹੀਂ ਇਹਨਾਂ ਦਾ ਕੀ ਦੱਬਿਆ ਗਾ। ਉਧਰੋਂ ਫੁੱਫੜ ਨੀ ਸਿੱਧੇ ਮੂੰਹ ਬੋਲਦਾ ਬਈ, ਦੇਖ ਲਾ ਉਹਨਾਂ ਨਾਲ ਤਾਂ ਸਾਡੇ ਘਰੇ ਬੈਠੇ ਆ, ਨਾਲੇ ਸਾਨੂੰ ਚੱਜ ਨਾਲ ਬੋਲਦੇ ਨੀ। ਆ ਭੂਆ ਤਾਂ ਗਲ ਪੈਣ ਨੂੰ ਆ ਜਾਂਦੀ ਆ ਜੇ ਮਾੜੀ ਜਿਹੀ ਗੱਲ ਕਹਿਣੇ ਆ। ਬਾਈ ਬਣ ਕੇ ਨਾ ਲੈ ਜੀ ਇਹਨਾਂ ਨੂੰ ਚੰਗਾ, ਤੇਰੇ ਕਹੇ ਤੋਂ ਹੀ ਜਾਣਗੇ, ਇਸ ਤਾਂ ਭਈ ਕਹਿ ਕਹਿ ਕੇ ਥੱਕ ਗਏ ਇਹਨਾਂ ਨੂੰ।
ਮੈਂ ਹੁਣ ਕੀ ਕਰਾਂ ਭੈਣੇ, ਮੈਂ ਤਾਂ ਦੇਖ ਲੈ ਤੂੰ, ਜੇ ਇਹ ਆਏ ਨਹੀਂ ਹੈਗੇ, ਫੋਨ ਲਾਈ ਗਿਆ ਲਾਈ ਗਿਆ, ਮੈਂ ਫੋਨ ਚੱਕਿਆ ਨਹੀਂ, ਫਿਰ ਮੈਨੂੰ ਹਾਰ ਕੇ ਆਉਣਾ ਪਿਆ ਇੱਥੇ। ਪਹਿਲਾਂ ਮੈਨੂੰ ਲਾਰਾ ਲਾਤਾ ਕਿ ਚੱਲਾਂਗੇ ਕੋਈ ਨਹੀਂ, ਕੱਲ੍ਹ ਨੂੰ ਚੱਲਾਂਗੇ, ਹੁਣ ਅੱਜ ਵੀ ਜਾਣ ਨੂੰ ਤਿਆਰ ਨਹੀਂ ਹੈਗੇ ਗੇ। ਮੈਨੂੰ ਧੱਕੇ ਨਾਲ ਇੱਕ ਰਾਤ ਰਹਿਣਾ ਪਿਆ ਹੁਣ ਮੇਰੇ ਘਰ ਵਾਲੀ ਇਕੱਲੀ ਆ ਉੱਥੇ।
ਚੱਲ ਕੋਈ ਨੀ ਬਾਈ, ਲੈ ਜੀ ਇਹਨਾਂ ਨੂੰ ਅੱਜ, ਕੁਛ ਨੀ ਹੁੰਦਾ। ਚੱਲ ਵਧੀਆ ਹੋ ਗਿਆ ਰਹਿ ਪਿਆ ਤਾਂ, ਊਂ ਕਿਹੜਾ ਕਿਤੇ ਆਇਆ ਜਾਂਦਾ ਗਾ ਹਨਾ। ਜਦੋਂ ਇਹੀ ਨੀ ਘਰੇ ਹੁੰਦੇ ਬੰਦੇ ਤੋਂ ਆਇਆ ਜਾਇਆ ਵੀ ਕਿੱਥੇ ਜਾਊਗਾ। ਆ ਲੈ ਜੀ ਭੂਆ ਨੂੰ ਕਹਿ ਦੀ, ਹਜੇ ਫੁੱਫੜ ਤਾਂ ਸ਼ਾਇਦ ਮੰਨ ਲਏ, ਤਾਂ ਬਾਹਲੀ ਢੀਠ ਹੋਈ ਬੈਠੀ ਆ। ਮੈਂ ਤਾਂ ਬਾਹਲੇ ਵਾਰੀ ਬੇਸ਼ਰਮੀ ਦਿੱਤੀ ਇਹਨਾਂ ਨੂੰ ਵੀ ਭਾਈ ਤੁਸੀਂ ਬਾਗ ਜਾਓ, ਹੋਰ ਕਿੰਨਾ ਕੁ ਟਾਈਮ ਬੈਠੋਗੇ। ਉਲਟਾ ਮੈਨੂੰ ਕਹਿ ਦਿੰਦੀ ਆ ਤੂੰ ਆਹ ਗਲਤੀ ਕਰਤੀ, ਤੂੰ ਆਹ ਕਰਤਾ, ਤੂੰ ਹੁਣ ਬੋਲਣ ਨੂੰ ਮਰਦੀ ਆ, ਬਸ ਸੌ ਸੌ ਕੁਛ ਕਹਿੰਦੀ ਆ ਮੈਨੂੰ ਵੀ, ਇਹ ਪਿਛਲੀਆਂ ਗੱਲਾਂ ਚੱਕ ਕੇ ਬਹਿ ਜਾਂਦੀ ਆ।
ਮੈਂ ਤਾਂ ਆਪ ਬਥੇਰਾ ਲੜਦਾ ਇਹਨਾਂ ਨਾਲ ਵੀ ਕਿਉਂ ਭਾਈ ਨਾਲੇ ਨਾਲ ਮੇਰੀ ਬੇਇੱਜ਼ਤੀ ਕਰਾਈ ਆ ਤੁਸੀਂ, ਨਾਲੇ ਲੋਕ ਕਹਿੰਦੇ ਨੇ ਵੀ ਤੁਸੀਂ ਵਗ ਚੱਲੋ ਐਵੇਂ। ਆ ਜਾ ਮਾਂ, ਹੁਣ ਹੈਗਾ ਜਿਹੜੇ ਦੋ ਕੱਪੜੇ ਚੱਕ ਲਿਆ, ਆ ਜਾ ਛੇਤੀ।
ਖੜ ਜਾ, ਮੈਂ ਹੀ ਦੇਖ ਕੇ ਆਵਾਂ।
ਚਲ ਵਧੀਆ ਲੈ ਜਾਊਗਾ।
ਚੱਕ ਕੇ ਜੀ ਇਹਨੂੰ, ਚੱਲ ਡੂਢ ਘੰਟਾ ਲਾਤਾ ਇੱਥੇ।
ਬੇ ਖੜ ਜਾ, ਗੱਲ ਤਾਂ ਸੁਣ ਲਾ। ਬੇ ਆ ਕਾਹਤੋਂ ਕਰਦਾ ਤੂੰ?
ਚੱਲ ਉੱਠ ਖੜੀ ਖੜੀ ਹੋ।
ਆਏ ਹਾਏ, ਚੱਲ ਕਹਿੰਦਾ ਉੱਠ ਖੜੀ ਹੋ। ਬੇ ਤੂੰ ਗੱਲ ਤਾਂ ਸੁਣ ਲਾ ਮੇਰੀ।
ਹੋਰ ਹੁਣ ਜਲੂਸ ਕਢਾਈ ਜਾਂਦੀ ਆ ਮੇਰਾ, ਐਵੇਂ ਲੋਕਾਂ ਤੋਂ ਕਹਾਈ ਜਾਂਦੀ ਫੜਾ ਕੇ ਸਾਲ ਦੀ ਉਰੇ ਬੈਠੀ ਆ, ਬੇਇੱਜ਼ਤੀ ਕਰਾਈ ਜਾਂਦੀ ਆ ਲੋਕਾਂ ਤੋਂ।
ਓਹੋ, ਕਿਵੇਂ ਧੱਕਾ ਕਰਦਾ ਹੈ। ਵੇ ਮੁੰਡਾ, ਵੇ ਪੁੱਤ, ਖੜ ਜਾ ਵੇ, ਮੇਰੀ ਗੱਲ ਸੁਣ ਲੈ। ਮੈਂ ਨਾ ਸਾਰੀ ਉਮਰ ਦੀ ਕਰੀ ਕਰਾਈ ਤੂੰ ਮੇਰੀ ਖੇਜ ਪਾ ਦੇਗਾ। ਅਗਲਾ ਕਹੂ ਹੁਣ ਭੂਆ ਛੱਡ ਕੇ ਵਾਗੀ। ਉਹ ਨਾ ਪੁੱਤ ਦਵਾਈ ਲੈਣ ਗਿਆ, ਦੇਖ ਘਰੇ ਕੋਈ ਨਹੀਂ ਹੈਗਾ।
ਆ ਭੈਣ ਹੈ ਤਾਂ ਹੈਗੀ ਆ।
ਵੇ ਭੈਣ ਤਾਂ ਹੈਗੀ, ਭੈਣ ਨੂੰ ਕੀ ਪਤਾ। ਮੇਰੀ ਗੱਲ ਸੁਣ ਪੁੱਤ, ਉਹ ਜਿਹੜੀਆਂ ਨਾ ਰਿਪੋਰਟਾਂ ਟੈਸਟ ਕਰਾਉਣਗੇ, ਨਾਲੇ ਮੈਨੂੰ ਪਤਾ ਲੱਗ ਜੂ ਵੀ ਕੀ ਬਿਮਾਰੀ ਆਈ ਆ ਉਹਦੇ ਚ।
ਉਹ ਭੂਆ ਕੋਈ ਨੀ, ਮੈਂ ਫੋਨ ਤੇ ਦੱਸ ਦੂੰਗੀ ਤੈਨੂੰ, ਵਗ ਜਾ ਜਦੋਂ ਹੁਣ ਵਿਚਾਰਾ ਤੈਨੂੰ ਲੈ ਕੇ ਜਾਂਦਾਗਾ।
ਤੂੰ ਜਾਣਾ ਨਹੀਂ ਹੁਣ ਕਿ ਜਾਣਾ? ਮੈਨੂੰ ਇੱਕ ਗੱਲ ਦੱਸ।
ਵੇ ਪੁੱਤ ਜਾਣਾ ਤਾਂ ਹੈਗਾ ਆ ਮੈਂ, ਤੂੰ ਚੱਲ, ਮੈਂ ਤੇਰੇ ਮਗਰ ਹੀ ਆਈ ਬਸ।
ਮੈਂ ਤਾਂ ਸਪਰੇਅ ਪੀਣਾ ਬਸ।
ਹੈਲੋ,
ਓਹੋ, ਸਪਰੇਅ ਪੀਣਾ ਦਾ ਸੁਣ ਲਾ।
ਉਹ ਤੁਸੀਂ ਮਾਂ ਪੁੱਤ ਦੋਨੇ ਕਿਵੇਂ ਲੜੀ ਜਾਂਦੇ?
ਮੈਨੂੰ ਆਂਦਾ ਤੂੰ ਚੱਲ, ਮੈਂ ਕਹਿੰਦੀ ਆ ਵੀ ਉਹੀ ਗੱਲ, ਮੈਂ ਆਜੂ ਸਵੇਰੇ ਆਜੂ ਭਾਈ ਮੈਂ।
ਫਿਰ ਠੀਕ ਹੈ, ਕਹਿੰਦੀ ਤੇਰੀ ਮਾਂ ਸਵੇਰੇ ਆ ਜੂਗੀ, ਇਹ ਕੀ ਗੱਲ ਹੈ ਇਹ?
ਤੂੰ ਤਾਂ ਨਹੀਂ ਆਉਣਾ, ਇਹਨੂੰ ਤਾਂ ਵਗ ਜਾਣ ਦੇ।
ਕਿਉਂ ਵਗ ਜਾਣ ਦੇ? ਤੂੰ ਸਾਡੀ ਖੇਤ ਓਏ ਗੱਲ ਸੁਣ ਓਏ, ਇੱਥੇ ਕਰ ਤੂੰ ਚੱਲ ਯਾਰ।
ਮੈਂ ਤਾਂ ਲੈ ਕੇ ਜਾਣਾ ਇਹਨੂੰ, ਚੱਲ ਯਾਰ, ਚੱਲ ਯਾਰ, ਤੂੰ ਖੜਾ ਕੇ ਛੱਡ ਛੱਡ ਕੇ ਗਈ।
ਉਹ ਮੇਰੀ ਗੱਲ ਸੁਣ ਓਏ, ਤੂੰ ਪਰਾਂ ਕਰ, ਮੈਂ ਲਬੜਾ ਮਾਰੂ ਮੂੰਹ ਤੇ। ਵੱਡਾ ਆ ਗਿਆ ਇਹ।
ਤੂੰ ਛੱਡਦਾ ਨਹੀਂ ਗਾ ਹੁਣ?
ਨਾ ਤੂੰ ਮੇਰੇ ਨਾਲੋਂ ਜ਼ਿਆਦਾ ਸਿਆਣਾ ਹੈਗਾ।
ਸਿਆਣਾ ਤੇਰੀ ਸਿਆਣਪ ਤਾਂ ਮੈਂ ਦੇਖ ਲਈ, ਜੇ ਐਡਾ ਸਿਆਣਾ ਹੁੰਦਾ ਤੂੰ ਇੱਥੇ ਥੋੜੀ ਬਹਿੰਦਾ ਸੀਗਾ ਇੰਨੇ ਟਾਈਮ ਦਾ, ਉੱਥੇ ਆ ਜਾਂਦਾ।
ਤੂੰ ਨਾ ਚੁੱਪ ਕਰ ਜਾ, ਇੱਥੇ ਹੀ ਜ਼ਬਾਨ ਬੰਦ ਕਰ ਲੈ। ਐਦੋਂ ਪਹਿਲਾਂ ਇਹ ਨਾ ਹੋਵੇ ਕਿਤੇ ਮੈਂ ਭੁੱਲ ਜਾ ਹੋਰ ਤੇਰੀ ਪਰੇਡ ਕਰ ਦਿਆਂ।
ਤੂੰ ਮਾਂ ਜਾਣਾ ਕਿ ਨਹੀਂ?
ਆ ਫੜ ਬੈਗ ਤੂੰ ਆਪਦਾ।
ਓਹੋ ਵੇ ਪੁੱਤ, ਮੈਂ ਆ ਜੂੰਗੀ। ਕਿਉਂ ਤੁਸੀਂ ਤਾਂ ਦੋਨੇ ਪਿਓ ਪੁੱਤ ਲੜੀ ਜਾਂਦੇ ਹੋ?
ਓਹੋ, ਕੀ ਕਸਮਾਨ ਪਾ ਰੱਖਿਆ ਫੁੱਫੜ ਜੀ, ਤੁਸੀਂ ਵਗ ਜਾਓ ਜੇ ਵਿਚਾਰਾ ਤੁਹਾਨੂੰ ਲੈਣ ਆਇਆਗਾ।
ਭਾਈ ਤੂੰ ਵੀ ਨਾ ਆਪਦੀ ਸਿਆਣਪ ਆਪਦੇ ਕੋਲੇ ਰੱਖ। ਅਸੀਂ ਕੋਈ ਪਾਗਲ ਨਹੀਂ ਜਿਹੜੇ ਇੱਥੇ ਬੈਠੇ ਹੈਗੇ। ਸਾਡੀ ਤੁਸੀਂ ਕਰੀ ਕਰਾਈ ਖੇਚ ਪਾਉਣ ਤੁਸੀਂ ਇੰਨੇ ਟਾਈਮ ਦੀ।
ਅੱਜ ਦੀ ਰਾਤ ਤਾਂ ਸਵੇਰ ਚ ਕੀ ਹੈ, ਸਵੇਰੇ 8 ਵਜੇ ਚੜ ਜਾਂਗੇ ਅਸੀਂ ਤਾਂ।
ਕੱਲ ਵੀ ਕਹਿੰਦੇ ਸੀ ਤੁਸੀਂ ਤਾਂ।
ਉਹ ਤੂੰ ਆ ਬੈਗ ਦਾ ਲੈ ਕੇ ਜਾ ਯਾਰ ਅੰਦਰ,
ਹਾਂ
ਜਦੋਂ
ਜਾ ਬੈਗ ਦੇ ਅੰਦਰ।
ਚੱਲ ਕੋਈ ਨਹੀਂ। ਆ ਕੁੜੀ ਵੀ ਨੀ।
ਉਹ ਵਿਚਾਰਾ ਲੈਣ ਆਇਆਗਾ ਤੁਹਾਨੂੰ ਫੁੱਫੜ ਜੀ, ਤੁਹਾਡੇ ਨਾਲ ਤਾਂ ਜਮਾਂ ਹੀ ਹੱਦ ਆ। ਜਦੋਂ ਉਹ ਲੈਣ ਆਇਆਗਾ ਵਿਚਾਰਾ ਚੱਲ ਗਏ, ਤੁਸੀਂ ਵਗ ਜਾਓ, ਬਾਅਦ ਚ ਵੀ ਤਾਂ ਜਾਓਗੇ।
ਮੈਨੂੰ ਲੱਗਦਾ ਕੁੜੀਏ ਤੂੰ ਵੀ ਪਾਗਲ ਹੋ ਗਈ। ਓਏ ਦੱਸ ਹੁਣ ਕਿੱਥੇ ਦਾ ਧੀ ਪੁੱਤ ਇਹ ਕਹਿੰਦਾ ਹੁੰਦਾ ਹੈ ਵੀ ਚੱਲ ਭਾਈ ਸਾਡੇ ਭੂਆ ਫੁੱਫੜ ਸਾਡੀ ਮਦਦ ਕਰਨ ਆਏ ਨੇ, ਕਿੱਥੇ ਤੂੰ ਐ ਕੁੜੀਏ ਤੇ ਇੱਕ ਆਹ ਪਾਗਲ ਆ ਗਿਆ ਮੇਰਾ ਜੰਮਾ।
ਆਪੇ ਹੀ ਪਾਗਲ ਆ।
ਸਪਰੇਅ ਹੈਗੀ ਇੱਥੇ? ਸਪਰੇਅ ਹੈਗੀ ਆ?
ਮੈਂ ਡੋਲਾਂ ਤੇਰੇ ਗਲ 'ਚ?
ਸਪਰੇਅ ਲਿਆ ਜਾ, ਮੈਂ ਪੀ ਲਾਨਾ ਫਿਰ,
ਬਾਈ ਕੋਈ ਨੀ, ਵਗ ਜਾਣਗੇ।
ਨਾ ਮੈਂ ਹੀ ਪਿਆ ਦਿੰਦਾ ਤੈਨੂੰ, ਨਾ ਮੈਂ ਪਿਆ ਦਿੰਦਾ ਤੈਨੂੰ, ਤੈਨੂੰ ਬੜਾ ਸ਼ੌਂਕ ਹੈ।
ਹੋਰ ਤਾਂ ਹੱਲ ਨਹੀਂ ਨਾ ਆਓ ਫਿਰ। ਪਿਆ ਦੇ ਫਿਰ, ਆਈਂ ਤਾਂ ਕਹਿਣਾਗਾ, ਪਿਆ ਦੇ ਫਿਰ।
ਹਾਂ ਪਿਆ ਦੇ ਫਿਰ।
ਜਲੂਸ ਕਢਾ ਰੱਖਿਆ ਕਿ ਕੋਈ ਹਰੇਕ ਰਿਸ਼ਤੇਦਾਰ ਆ ਕੇ ਕਹਿੰਦਾ ਹੈਗਾ, ਹਰੇਕ ਭੈਣ ਭਾਈ ਆ ਕੇ ਕਹਿੰਦਾ ਹੈਗਾ।
ਓਏ ਗੱਲ ਸੁਣ ਲੈ ਮੇਰੀ ਇੱਕ, ਤੈਨੂੰ ਬੱਸ ਦੇ ਟਾਈਮ ਦਾ ਪਤਾ ਨਾ, ਜਾ ਵਗ ਜਾ।
ਬੱਸ ਦੇ ਟਾਈਮ ਦਾ ਤਾਂ ਕੋਈ ਗੱਲ ਨਹੀਂ, ਮੈਨੂੰ ਪਤਾ ਹੀ ਆ।
ਹਾਂ ਬਾ ਚੁੱਪ ਕਰਕੇ ਵਗ ਜਾ ਫਿਰ।
ਮੈਂ ਤਾਂ ਮਾਂ ਨੂੰ ਲੈ ਕੇ ਜਾਊਂ, ਮੈਂ ਤਾਂ ਜਾਂਦਾ ਨਹੀਂ, ਤੂੰ ਆਉਣਾ ਆ।
ਫਿਰ ਮੈਂ ਜਾਣ ਨਹੀਂ ਦਿੰਦਾ। ਤੂੰ ਕੌਣ ਆ ਲਿਜਾਣ ਵਾਲਾ?
ਫਿਰ ਆਪਦਾ ਸਾਰਾ ਵੰਡ ਵੰਡਾਈਆ ਕਰਦੇ ਪਰੇ।
ਨਾ ਨਾ, ਤੂੰ ਕੌਣ ਆ ਲਿਜਾਣ ਵਾਲਾ?
ਕਿਉਂ, ਮੇਰੀ ਮਾਂ ਗਈ ਉਹ
ਤੇਰੀ ਮਾਂ ਹੈ ਨਾ ਮੇਰੇ ਘਰ ਵਾਲੀ ਆ, ਮੈਂ ਨਹੀਂ ਜਾਣ ਦਿੰਦਾ।
ਹੋਊਗੀ ਤੇਰੇ ਘਰ ਵਾਲੀ, ਫਿਰ ਮੇਰੀ ਤਾਂ ਮਾਂ ਗਈ ਉਹ।
ਹਾਂ, ਤੇਰੀ ਮਾਂ ਨਾਲੋਂ ਪਹਿਲਾਂ ਮੇਰੇ ਘਰ ਵਾਲੀ ਆ ਉਹ।
ਮੈਂ ਤਾਂ ਲੈ ਕੇ ਜਾਊਂਗਾ ਫਿਰ, ਕਰ ਲੈ ਜਿਹੜਾ ਕੁਛ।
ਹਾਂ, ਫਿਰ ਮੈਂ ਨਹੀਂ ਜਾਣ ਦਿੰਦਾ।